ਅੱਛਾ ਅੱਛਾ, ਉਹ ਚੱਲ ਕੋਈ ਨਹੀਂ, ਹੌਲੀ ਹੌਲੀ ਲੱਗ ਜੂ ਤੇਰਾ ਵੀਰਾ ਵੀ ਗੱਲ ਕਰਨ। ਚੰਗਾ ਚੰਗਾ, ਬਸ ਕੁਛ ਨਹੀਂ, ਮੈਂ ਤਾਂ ਕੰਮ ਜੇ ਕਰਦੀ ਸੀ। ਚੱਲ ਠੀਕ ਆ ਗਗਨ, ਫਿਰ ਮੈਂ ਚੰਗਾ ਚੰਗਾ ਠੀਕ ਆ ਚੰਗਾ। ਲੈ ਹੁਣ ਕਹਿੰਦੀ ਮੇਰੇ ਨਾਲ ਵੀਰਾ ਨਹੀਂ ਗੱਲ ਕਰਦਾ। ਕੋਈ ਨਹੀਂ, ਕਰ ਲੂਗਾ ਤੇਰਾ ਵੀਰਾ ਵੀ ਗੱਲ। ਦੱਸ ਕੀ ਆ? ਆ ਗਏ?
ਹਾਂ ਆ ਗਿਆ ਮੈਂ, ਕਿਹੜਾ ਕਿਤੇ ਗਿਆ ਸੀ, ਇੱਥੇ ਹੀ ਸੀ।
ਹਾਂ ਹਾਂ, ਜਾਣਾ ਤਾਂ ਕਿੱਥੇ ਸੀ। ਗਗਨ ਦਾ ਫੋਨ ਆਇਆ ਸੀ, ਤੁਹਾਡੇ ਨਾਲ ਕਹਿੰਦੀ ਸੀ ਗੱਲ ਕਰਨ ਨੂੰ। ਕਰ ਲਿਆ ਕਰੋ ਵਿਚਾਰੀ ਨਾਲ ਗੱਲ, ਕੀ ਫਰਕ ਪੈਂਦਾ ਗਾ।
ਉਹ ਤੈਨੂੰ ਕਿੰਨੇ ਵਾਰੀ ਕਿਹਾ ਵੀ ਉਹਦਾ ਨਾਂ ਨਾ ਲਿਆ ਕਰ ਮੇਰੇ ਕੋਲੇ, ਜਦੋਂ ਨਹੀਂ ਕਰਨੀ ਗੱਲ। ਉਹ ਦੱਸ ਕਿਹੜਾ ਮੇਰੇ ਇੱਥੇ ਹਾਰ ਪਵਾ ਕੇ ਗਈ ਐ।
ਉਹ ਚੱਲ ਹਾਰ ਤਾਂ ਨਹੀਂ ਪਵਾ ਕੇ ਗਈ, ਫੇਰ ਕੀ ਗੱਲ ਹੈਗੀ, ਹੁਣ ਗੱਲ ਕਰ ਲਿਆ ਕਰੋ ਜਦੋਂ ਆਉਣ ਜਾਣ ਹੀ ਲੱਗ ਗਈ। ਉਹਦਾ ਵੀ ਦਿਲ ਕਰਦਾ ਗਾ, ਗਲਤੀ ਹੋ ਗਈ, ਚੱਲ ਜਵਾਕੜੀ ਸੀਗੀ।
ਓਏ ਉਹ ਆਉਣ ਲੱਗ ਗਈ, ਮੈਂ ਤਾਂ ਨਹੀਂ ਨਾ ਜਾਣ ਲੱਗਿਆ, ਮੇਰਾ ਨਹੀਂ ਹੁਣ ਮਨ ਮਿਲਦਾ ਉਹਦੇ ਨਾਲ।
ਨਾਲੇ ਮੇਰੀ ਗੱਲ ਸੁਣੋ, ਕਿਹੜਾ ਕੋਈ ਉਹ ਮੁੰਡਾ ਮਾੜਾ ਗਾ, ਵਧੀਆ ਸਰਕਾਰੀ ਨੌਕਰੀ ਤੇ ਲੱਗਿਆ, ਬਾਕੀ ਆਪਣੀ ਕਾਸਟ ਦਾ ਗਾ, ਉਹ ਕਿਹੜਾ ਕੋਈ ਹੋਰ ਕਾਸਟ ਦਾ।
ਓਏ ਜੇ ਫਿਰ ਮੈਨੂੰ ਦੱਸ ਦਿੰਦੀ, ਜੇ ਚੰਗਾ ਸੀਗਾ ਤਾਂ ਮੈਂ ਆਪ ਕਰ ਦਿੰਦਾ ਉਹਦਾ ਰਿਸ਼ਤਾ।
ਇਹ ਤਾਂ ਗੱਲ ਹੈਗੀ ਐ। ਤਾਂ ਉਹਨੂੰ ਕੰਮ ਮੈਂ ਵੀ ਸਮਝਾਇਆ ਸੀ ਕਮਲੀ ਜੀ ਨੂੰ, ਮੈਂ ਕਿਹਾ ਕਮਲੀਏ ਤੂੰ ਘਰੇ ਦੱਸ ਦਿੰਦੀ, ਅਸੀਂ ਆਪ ਹੀ ਕੋਈ ਵਿੱਚ ਵਿਚੋਲਾ ਪਾ ਕੇ ਤੇਰਾ ਰਿਸ਼ਤਾ ਕਰ ਦਿੰਦੇ। ਜਦੋਂ ਸਭ ਕੁਝ ਉਹਨਾਂ ਦੇ ਸਹੀ ਸੀਗਾ, ਸਰਕਾਰੀ ਨੌਕਰੀ ਤੇ ਮੁੰਡਾ ਸੀਗਾ, ਵੀ ਆਹ ਸਾਡੇ ਤੇ ਕਲੰਕ ਜ਼ਰੂਰੀ ਲਾਉਣਾ ਸੀਗਾ ਤੈਂ।
ਸਾਡੇ ਸਿਰ 'ਚ ਖੇ ਜ਼ਰੂਰੀ ਪਾਉਣੀ ਸੀਗੀ ਐਵੇਂ ਬਿਨਾਂ ਮਤਲਬ ਤੋਂ।
ਉਹੀ ਤਾਂ ਗੱਲ ਹੈਗੀ। ਚੱਲ ਕੋਈ ਨਹੀਂ, ਫਿਰ ਹੁਣ ਮਾਰੋ ਗੁੱਸੇ ਨੂੰ, ਵਿਚਾਰੀ ਨਾਲ ਕਰ ਲਿਆ ਕਰੋ ਗੱਲ।
ਦੇਖ ਗੱਲ ਸੁਣ ਲੈ ਮੇਰੀ, ਮੈਨੂੰ ਨਾ ਕਿਹਾ ਕਰ ਉਹਦੇ ਨਾਲ ਗੱਲ ਕਰਨ ਨੂੰ, ਸਮਝ ਗਈ ਨਾ ਗੱਲ? ਐਵੇਂ ਤੂੰ ਆਪਦੀ ਕਰਦੀ ਹੁੰਦੀ ਆ ਕਰ ਲਿਆ ਕਰ, ਮੈਨੂੰ ਨਾ ਕਿਹਾ ਕਰ, ਮੇਰਾ ਨਹੀਂ ਮਨ ਮਿਲਦਾ ਉਹਦੇ ਨਾਲ।
ਉਹੀ ਗਗਨ ਉਹ ਜਿਹਨੂੰ ਇੰਨਾ ਪਿਆਰ ਕਰਦੇ ਸੀ।
ਓਏ ਉਹ ਵੀ ਸਮਾਂ ਸੀਗਾ ਜਦੋਂ ਪਿਆਰ ਕਰਦੇ ਸੀਗੇ, ਉਹ ਕਿਹੜਾ ਮੇਰੀ ਇੱਜ਼ਤ ਬਣਾ ਕੇ ਗਈ ਐ, ਕਿਸੇ ਸਰੀਕੇ 'ਚ ਅੱਖ ਮਿਲਾਉਣ ਜੋਗਰੇ ਨਹੀਂ ਰਹੇ।
ਉਹ ਚੱਲ ਉਹ ਤਾਂ ਹੁਣ ਜਿਹੜੀਆਂ ਗੱਲਾਂ ਹੋ ਗਈਆਂ, ਦੇਖ ਤੁਹਾਨੂੰ ਵਾਰੀ-ਵਾਰੀ ਉਹੀ ਗੱਲ ਕਹਿਣੀ ਆ ਮੈਂ, ਉਹ ਤਾਂ ਨਹੀਂ ਆਉਂਦੀਆਂ ਵਾਪਸ। ਕੱਲੀ ਕੱਲੀ ਹੈਗੀ ਹੈਗੀ, ਹੋਰ ਉਹ ਜਾਵੇ ਕਿਹਦੇ ਕੋਲੇ। ਚੱਲ ਠੀਕ ਆ, ਹੁਣ ਗਲਤੀ ਹੋ ਗਈ, ਛੱਡੋ ਪਰੇ।
ਓਏ ਇਹੋ ਜਿਹੀਆਂ ਗੱਲਾਂ ਐ ਨਹੀਂ ਛੱਡੀਆਂ ਜਾਂਦੀਆਂ ਹੁੰਦੀਆਂ, ਮੈਂ ਤਾਂ ਹਜੇ ਬਖਸ਼ ਹੀ ਦਿੱਤਾ, ਲੋਕ ਤਾਂ ਮਾਰ ਕੇ ਦੱਬ ਦਿੰਦੇ ਨੇ।
ਚੱਲ ਮਾਰ ਕੇ ਦੱਬਣ ਨਾ ਫਿਰ ਉਹ ਤਾਂ ਘਰ ਬਰਬਾਦ ਹੈ, ਉਹ ਤਾਂ ਘਰ ਬਰਬਾਦ ਹੈ। ਇਹਨਾਂ ਗੱਲਾਂ ਦੇ ਵਿੱਚ ਕੀ ਫਾਇਦਾ ਹੁੰਦਾ।
ਚੱਲ ਤੂੰ ਮੇਰੇ ਕੋਲੇ ਉਹਦਾ ਨਾਂ ਨਾ ਲੈ ਯਾਰ, ਤੂੰ ਜਿਹੜੇ ਕੰਮ ਕਰਨ ਵਾਲਾ ਉਹ ਕਰ, ਮੈਨੂੰ ਰੋਟੀ ਬਣਾ ਕੇ ਦੇ, ਫਿਰ ਮੈਂ ਖੇਤ ਕੰਨੀ ਨੂੰ ਜਾਣਾ।
ਬਣਾਉਣੀ ਆ ਰੋਟੀ ਤਾਂ ਕੋਈ ਨਹੀਂ। ਅੱਗੇ ਦੋ ਮਿੰਟ ਘਰੋਂ ਵਗ ਜਾਂਦੇ ਸੀ, ਰੌਲਾ ਪਾਈ ਜਾਂਦੇ, ਹਾਏ ਗਗਨ ਕਿੱਧਰ ਗਈ, ਹਾਏ ਗਗਨ ਕਿੱਧਰ ਗਈ।
ਛੱਡ ਦੇ ਉਹਦੀਆਂ ਗੱਲਾਂ ਬਸ, ਹੁਣ ਨਾ ਲਿਆ ਕਰ ਮੇਰੇ ਕੋਲੇ ਨਾਂ ਉਹਦਾ।
ਚੰਗਾ ਚੰਗਾ, ਨਹੀਂ ਲੈਂਦੀ। ਰੋਟੀ ਹੋਰ ਲਿਆਵਾਂ ਜੀ?
ਨਹੀਂ ਨਹੀਂ ਬਸ।
ਚਾਹ ਦੇ ਘੁੱਟ ਬਣਾ ਦਾਂ?
ਉਹ ਨਹੀਂ ਬਸ ਰੋਟੀ ਖਾ ਲਈ ਯਾਰ।
ਅੱਛਾ ਅੱਛਾ, ਚਲ ਠੀਕ ਹੈ। ਮੈਂ ਤਾਂ ਐਂ ਕਹਿੰਦੀ ਸੀ, ਮੈਂ ਕਿਹਾ ਦੇਖੀ ਗਗਨ ਨਾਲ ਗੱਲ ਕਰ ਲਿਆ ਕਰੋ ਵਿਚਾਰੀ ਨਾਲ।
ਹਾਂ।
ਉਹ ਤੈਨੂੰ ਕਿੰਨੇ ਵਾਰੀ ਕਹਿਤਾ ਯਾਰ, ਰੋਟੀ ਤਾਂ ਖਾ ਲੈਣ ਦੇ। ਆ ਚੱਕ, ਮੈਂ ਤਾਂ ਖਾਂਦਾ ਹੀ ਨਹੀਂ ਹੈਗਾ।
ਉਹ ਐ ਕਾਹਨੂੰ ਕਰਦੇ ਹੋ? ਫੇਰ ਕੀ ਗੱਲ ਆ, ਕਰ ਲਿਆ ਕਰੋ ਗੱਲ ਵਿਚਾਰੀ ਨਾ ਨਾ ਹੁਣ ਮਾਸ ਕਦੇ ਨਹੀਂ ਨਾ ਟੁੱਟਦੇ।
ਉਹ ਮੈਨੂੰ ਨਹੀਂ ਪਤਾ ਮਾਸ ਮੂਸ ਦਾ, ਮੈਂ ਤਾਂ ਜਮੂਰਾ ਨਾਲ ਖਿੱਚ ਦੂੰ ਨਾ, ਬਕਵਾਸ ਮਾਰੀ ਜਾਨੀ ਐ ਐਵੇਂ। ਤੂੰ ਮੈਥੋਂ ਛਿੱਤਰ ਖਾਏਂਗੀ ਮੈਨੂੰ ਲੱਗਦਾ।
ਉਹ ਛਿੱਤਰ ਵਾਲੀ ਗੱਲ ਨਹੀਂ ਜੀ, ਐਵੇਂ ਗੁੱਸਾ ਕਰੀ ਜਾਂਦੇ ਹੋ। ਕੀ ਕਮੀ ਐ ਤਾਂ ਦੱਸ ਦਿਓ। ਸਾਰਾ ਪਰਿਵਾਰ ਵਧੀਆ ਉਹਨਾਂ ਦਾ, ਮੁਲਾਜ਼ਮ ਹੈਗੇ ਨੇਗੇ, ਹੋਰ ਕੀ ਭਾਲਦੇ ਹੋ?
ਓਏ ਉਹਨਾਂ ਨਾਲ ਮੈਨੂੰ ਕੀ ਗਿਲਾ ਹੈਗਾ, ਗੱਲ ਤਾਂ ਇਹ ਆਪਣੇ ਵਾਲੀ ਦੀ ਹੈ, ਮੈਨੂੰ ਨਾ ਕਿਹਾ ਕਰ, ਮੈਂ ਤਾਂ ਜਾਣਾ ਆਪਦਾ।
ਹਾਏ ਹਾਏ ਰੱਬਾ ਸ਼ੁਕਰ, ਮੈਂ ਤਾਂ ਭਰਿੰਡਾ ਦੇ ਸੱਤੇ ਨੂੰ ਹੱਥ ਪਾ ਲਿਆ ਸੀਗਾ। ਮੈਂ ਤਾਂ ਐ ਚਾਹੁੰਦੀ ਆ ਵੀ ਚੱਲ ਭੈਣ ਭਰਾ ਦੋਵੇਂ ਵਰਤਣ ਲੱਗ ਜਾਓ, ਹੋਰ ਕੀ ਆ। ਤੀਜਾ ਹੈ ਵੀ ਕੌਣ ਤੁਹਾਡੇ? ਇੱਕ ਤਾਂ ਹੈਗੀ ਸੀਗੀ ਵੀ ਉਹਦੇ ਨਾਲ ਨਹੀਂ ਵਰਤੇਗਾ, ਦੱਸ ਹੋਰ ਕੀ ਕਰੇਗਾ। ਮੈਂ ਵੀ ਥੋੜਾ ਜਿਹਾ ਬਾਹਲਾ ਬੋਲਦੀ ਆ, ਚੱਲ ਇੱਕ ਦੋ ਦਿਨਾਂ ਚ ਆਪੇ ਉਹ ਹੋ ਜਾਂਦਾ। ਹਟੀ ਨਹੀਂ ਹੈਗੀ ਮੈਂ ਵੀ।
ਮੈਂ ਤੁਹਾਨੂੰ ਐਂ ਕਹਿੰਦੀ ਸੀ ਜੀ, ਮੰਮੀ ਮੈਨੂੰ ਬਿਨਾਂ ਗੱਲ ਤੋਂ ਹੀ ਬੋਲਦੇ ਰਹਿੰਦੇ ਆ, ਕੁਛ ਨਾ ਕੁਛ ਬੋਲਦੀ ਰਹਿੰਦੇ ਆ, ਇਹਨਾਂ ਦਾ ਸੁਭਾਅ ਇਹੋ ਜਿਹਾ ਹੀ ਹੈਗਾ।
ਉਹ ਮੰਮੀ ਦੀ ਆਦਤ ਆ, ਉਹ ਐਂ ਬੋਲਦੀ ਰਹਿੰਦੀ, ਦਿਲ ਵਿੱਚ ਉਹਦੇ ਕੁਝ ਵੀ ਨਹੀਂਗਾ। ਉਹ ਇੱਕ ਐ ਹੋ ਗਿਆ ਨਾ, ਮੈਂ ਤੈਨੂੰ ਘਰੇ ਲਿਆਇਆ, ਮੰਮੀ ਨਾਲ ਗੱਲ ਵੀ ਨਹੀਂ ਕੀਤੀ, ਉਹਦਾ ਮਾੜਾ ਜਿਹਾ ਗੁੱਸਾ ਹੋਊਗਾ। ਤੂੰ ਕੰਮ ਕਰ ਲਿਆ ਕਰ, ਕੋ ਆਏ ਨਾ ਕਰ ਇਹੋ ਜਿਹੀਆਂ ਗੱਲਾਂ।
ਉਹ ਤਾਂ ਮੈਂ ਨਹੀਂ ਕਹਾਉਂਦੀ ਜੀ, ਦੇਖੋ ਹੁਣ ਤਾਂ ਬਹੁਤ ਦਿਨ ਹੋ ਗਏ ਨਾ, ਮੰਮੀ ਨੂੰ ਸਮਝਣਾ ਚਾਹੀਦਾ ਵੀ ਹੁਣ ਤਾਂ ਇਸੇ ਘਰ ਦੀ ਨੂੰਹ ਇਹੀ ਆ, ਤੇ ਮੈਨੂੰ ਆਪਦੀ ਨੂੰਹ ਸਮਝ ਕੇ ਉਹ ਵੀ ਚੁੱਪ ਕਰ ਜਾ ਕਰਨ, ਕੁਛ ਨਾ ਕੁਛ ਬੋਲੀ ਜਾਂਦੇ ਰਹਿੰਦੇ ਆ। ਮੈਂ ਸੋਡਾ ਕਰਕੇ ਨਹੀਂ ਬੋਲਦੀ ਵੀ ਚੱਲ ਤੁਸੀਂ ਕਹਿ ਦਿੰਦੇ ਮੰਮੀ ਦਾ ਸੁਭਾਅ ਹੀ ਆ, ਚੁੱਪ ਕਰਕੇ ਕੰਮ ਕਰ ਲਾ, ਮੈਂ ਉਵੇਂ ਹੀ ਆਖੇ ਲੱਗ ਜਾਂਦੀ ਹਾਂ, ਪਰ ਉਹ ਤੋਂ ਜ਼ਿਆਦਾ ਹੀ ਬੋਲਦੇ ਆ, ਸੱਚੀ ਇੰਨਾ ਮੈਥੋਂ ਬਰਦਾਸ਼ਤ ਨਹੀਂ ਹੁੰਦਾ, ਮੇਰਾ ਸੁਭਾਅ ਵੀ ਇਹੋ ਜਿਹਾ ਹੀ ਆ ਫਿਰ।
ਉਹ ਚੱਲ ਕੋਈ ਨਾ, ਅੱਜ ਨਹੀਂ ਕੱਲ ਨਹੀਂ ਮੰਮੀ ਨੇ ਬਦਲ ਹੀ ਜਾਣਾ, ਠੀਕ ਹੈ।
ਉਹ ਤਾਂ ਬਦਲ ਜਾਣਗੇ। ਸੱਚ ਮੈਂ ਇੱਕ ਗੱਲ ਕਹਿੰਦੀ ਸੀ ਸੋਨੂੰ, ਮੇਰੇ ਨਾ ਮਾਈਂਡ 'ਚ ਵਾਰ-ਵਾਰ ਉਹੀ ਗੱਲ ਘੁੰਮਦੀ ਰਹਿੰਦੀ ਆ, ਤੁਸੀਂ ਕਿਤੇ ਮੈਨੂੰ ਛੱਡਦੇ ਤਾਂ ਨਹੀਂ ਗੇ?
ਉਹ ਜੇ ਤੈਨੂੰ ਮੈਂ ਛੱਡਣਾ ਹੀ ਹੁੰਦਾ ਨਾ, ਉਹਦੇ ਤੈਨੂੰ ਬਚਾਉਂਦਾ ਕਿਉਂ ਮੈਂ?
ਗੱਲ ਤਾਂ ਬਚਾਉਣ ਦੀ ਮੈਂ ਮੰਨਦੀ ਆ, ਉਹ ਤਾਂ ਮੈਂ ਅਹਿਸਾਨ ਤੁਹਾਡਾ ਕਦੇ ਵੀ ਨਹੀਂ ਭੁੱਲਦੀ, ਸਾਰੀ ਉਮਰ ਨਹੀਂ ਭੁੱਲਦੀ ਵੀ ਤੁਸੀਂ ਮੈਨੂੰ ਬਚਾਇਆ, ਠੀਕ ਆ, ਤਾਂ ਹੱਕ ਵੀ ਮੈਨੂੰ ਦਿੱਤਾ। ਪਰ ਗੱਲ ਮੈਂ ਇਹ ਕਰਦੀ ਆ ਵੀ ਮੈਨੂੰ ਆਹ ਕਮਰੇ ਨੂੰ ਤਾਂ ਪਤਾ ਨਾ ਵੀ ਆਪਣਾ ਪਤੀ ਪਤਨੀ ਦਾ ਕੋਈ ਰਿਸ਼ਤਾ ਹੀ ਹੈ ਨਹੀਂਗਾ।
ਦੇਖ ਗਗਨ, ਦੁਨੀਆ ਨੂੰ ਪਤਾ ਨਾ ਵੀ ਆਪਾਂ ਪਤੀ ਪਤਨੀ ਆ। ਰਹੀ ਗੱਲ ਆਪਣੇ ਰਿਲੇਸ਼ਨ ਦੀ, ਉਹਦੇ ਲਈ ਮੈਨੂੰ ਹਜੇ ਸਮਾਂ ਚਾਹੀਦਾ।
ਠੀਕ ਹੈ ਜੀ, ਕੋਈ ਗੱਲ ਨਹੀਂ, ਮੈਂ ਵੀ ਤੁਹਾਡੇ ਨਾਲ ਸਹਿਮਤ ਹਾਂ, ਪਰ ਮੈਨੂੰ ਵਾਰ-ਵਾਰ ਡਰ ਲੱਗਦਾ ਕਿਤੇ ਤੁਸੀਂ ਮੈਨੂੰ ਕਦੇ ਇਸ ਨਾ ਘਰੋਂ ਨਾ ਕੱਢ ਦੋ।
ਉਹ ਇਹੋ ਜਿਹੀਆਂ ਗੱਲਾਂ ਨਾ ਸੋਚਿਆ ਕਰ ਤੂੰ।
ਸੋਚਣ ਤੇ ਮੈਂ ਆਪ ਹੀ ਮਜਬੂਰ ਹੋ ਜਾਂਦੀ ਹਾਂ ਬੈਠੀ ਬੈਠੀ, ਮੈਂ ਜਾਊਂਗੀ ਤਾਂ ਜਾਊਂਗੀ ਕਿੱਥੇ, ਕਿਉਂਕਿ ਆਹ ਰੂਮ ਨੂੰ ਤਾਂ ਪਤਾ ਵੀ ਆਪਣਾ ਇਹੋ ਜਿਹਾ ਰਿਸ਼ਤਾ ਕੋਈ ਨਹੀਂ ਹੈਗਾ। ਇਹੀ ਗੱਲ ਮੇਰੇ ਵਾਰ-ਵਾਰ ਦਿਮਾਗ 'ਚ ਘੁੰਮਦੀ ਰਹਿੰਦੀ ਹੈ ਜੀ।
ਉਹ ਮੇਰੀ ਗੱਲ ਸੁਣ, ਤੂੰ ਕਿਤੇ ਨਹੀਂ ਜਾਣਾ, ਇਹ ਤੇਰਾ ਹੀ ਘਰ ਹੈ, ਠੀਕ ਹੈ ਨਾ?
ਹਾਂਜੀ।
ਰਹੀ ਗੱਲ ਮਾਤਾ ਦੀ, ਜੇ ਤੂੰ ਉਹਦੇ ਮੂਹਰੇ ਕੰਮ ਕਰਿਆ ਕਰੇ, ਉਹਨੂੰ ਪਿਆਰ ਨਾਲ ਬੁਲਾ, ਹੌਲੀ ਹੌਲੀ ਆਪੇ ਬੋਲਣੋਂ ਹਟ ਜੂਗੀ।
ਕੋਈ ਗੱਲ ਨਹੀਂ, ਜਿਸ ਜਿਵੇਂ ਵੀ ਤੁਸੀਂ ਕਹੋਗੇ ਨਾ ਮੈਂ ਉਵੇਂ ਕੰਮ ਕਰ ਲਿਆ ਕਰੂੰ, ਮੰਮੀ ਦੇ ਆਖੇ ਲੱਗ ਜਿਆ ਕਰੂੰ। ਪਰ ਜਦੋਂ ਉਹ ਜ਼ਿਆਦਾ ਹੀ ਬੋਲਦੇ ਨਾ ਫਿਰ ਮੈਥੋਂ ਵੀ ਇਗਨੋਰ ਹੋ ਜਾਂਦਾ, ਮੈਥੋਂ ਗੱਲ ਸੁਣੀ ਨਹੀਂ ਜਾਂਦੀ, ਕਿਉਂਕਿ ਮੇਰਾ ਸੁਭਾਅ ਵੀ ਥੋੜ੍ਹਾ ਜਿਹਾ ਭੈੜਾ ਹੀ ਹੈਗਾ।
ਉਹ ਚੱਲ ਕੋਈ ਗੱਲ ਨਹੀਂ, ਤੂੰ ਮਾਤਾ ਨੂੰ ਬੋਲਣ ਦਾ ਮੌਕਾ ਹੀ ਨਾ ਦਿਆ ਕਰ। ਬਾਕੀ ਮੈਂ ਲੇਟ ਹੋਈ ਜਾਂਦਾ, ਮੈਂ ਕੰਮ ਤੇ ਜਾਣਾ, ਚੱਲਦਾ, ਠੀਕ ਹੈ।
ਠੀਕ ਹੈ ਜੀ, ਆ ਜਾਓ, ਮੈਂ ਤੁਹਾਡਾ ਟਿਫਨ ਪੈਕ ਕਰਕੇ ਆਈ ਸੀ, ਮੈਂ ਵੀ ਉਰੇ ਹੀ ਆ ਕੇ ਬਹਿ ਗਈ।
ਚੱਲ ਇਹ ਵੀ ਧੋਤੇ ਗਏ, ਸਿਆਪਾ ਨਿਬੜ ਗਿਆ। ਊਂ ਤਾਂ ਕਹਿੰਦਾ ਮੈਂ ਮੁਲਾਜ਼ਮ ਲੱਗਿਆ ਹੋਇਆ, ਮਸ਼ੀਨ ਲਿਆ ਕੇ ਦੇ ਨਹੀਂ ਸਕਦਾ। ਵੀ ਦੱਸ ਮੈਂ ਨੌਕਰਾਣੀ ਬਣਾ ਲਈ ਜੇ ਤੇਰੇ ਘਰੇ ਆ ਗਈ। ਬਾਹਲਾ ਵੱਡਾ ਸਾਨ ਕਰਤਾ ਮੈਨੂੰ ਬਚਾ ਕੇ। ਉਹ ਜਿਹਾ ਸਾਰਾ ਇਹਦਾ ਘਰ ਦਾ ਕੰਮ ਵੀ ਕਰਦੀ ਆ। ਹਾਂ, ਸਾਰਿਆਂ ਨੂੰ ਰੋਟੀ ਲੰਗਰ ਪਕਾ ਕੇ ਨਹੀਂ ਖਵਾਉਂਦੀ। ਉਹ ਕੰਜਰ ਇਹੋ ਜਿਹਾ ਮਿਲਿਆ ਸੀ ਤਾਂ ਤਾਂ ਬਚਿਆ।
ਗਗਨ, ਕੀ ਬੁੜਬੁੜ ਜੇ ਕਰੀ ਜਾਂਦੀ ਆ? ਸੂਟ ਛੱਡ ਹੀ ਆਈ ਸੀਗੀ, ਤੂੰ ਭੁੱਲੇ ਹੀ ਸੀ?
ਮੰਮੀ ਭੁੱਲ ਕੇ ਨਹੀਂ ਆਈ, ਹੁਣ ਮੈਂ ਕੱਲੇ ਕੱਲੇ ਜੀ ਦਾ ਨਹੀਂ ਕੱਪੜੇ ਧੋਂਦੀ ਹੈਗੀ, ਨਾਲੇ ਨਾ ਮੈਥੋਂ ਧੋਤਾ ਨਹੀਂ ਜਾਂਦਾ ਕਿਉਂਕਿ ਮੈਂ ਆਪਦਾ ਕੰਮ ਕਰ ਚੁੱਕੀ।
ਅੱਛਾ, ਤੈਨੂੰ ਆਉਣ ਦਾ ਤਾਂ ਸ਼ੌਂਕ ਹੋ ਗਿਆ ਇਸ ਘਰੇ, ਤੈਨੂੰ ਕੱਪੜੇ ਧੋਣ ਦਾ ਸ਼ੌਂਕ ਨਹੀਂ ਹੈਗਾ।
ਨਾ ਤੁਸੀਂ ਮੈਨੂੰ ਇਹ ਕੀ ਮਿਹਣਾ ਮਾਰਦੇ ਹੋ? ਕੱਲ ਦੀ ਕੱਲ ਮੈਂ ਚੁੱਪ ਕਰ ਗਈ, ਤੁਹਾਡੇ ਬੇਟੇ ਦੇ ਕਹਿਣ ਤੇ ਚੁੱਪ ਕਰ ਜਾਂਦੀ ਹਾਂ, ਠੀਕ ਹੈ? ਐਡੀ ਵੀ ਮੈਂ ਭੱਲੜੀ ਨਹੀਂ ਹੈਗੀ, ਲੈ ਕੇ ਆਇਆ ਅਗਲਾ ਤਾਂ ਆਈ ਆਂ, ਆਪੇ ਨਹੀਂ ਮੈਂ ਆ ਗਈ।
ਮੇਰੀ ਗੱਲ ਸੁਣ, ਤੂੰ ਮੇਰੇ ਬੇਟੇ ਨਾਲ ਲੈਣ ਕੀ ਆਈ ਸੀਗੀ?
ਉਹ ਮੈਨੂੰ ਲੈ ਕੇ ਕਿਉਂ ਆਇਆ? ਮੇਰੇ ਆਉਣ ਤੋਂ ਪਹਿਲਾਂ ਖਣੀ ਤਿੰਨ ਚਾਰ ਕਿੰਨੇ ਕੁ ਲਿਆਇਆ ਹੋਊਗਾ।
ਨਹੀਂ, ਮੇਰਾ ਪੁੱਤ ਤਾਂ ਧੌਣ ਨਹੀਂ ਸੀ ਚੱਕਦਾ ਤਹਾਂ, ਤੂੰ ਹੀ ਸੀ ਇਹ ਜੀ ਜਿਹੜੀ ਸਾਡੇ ਘਰ ਦੇ ਵਿੱਚ ਵੜ ਗਈ ਮੱਲੋ ਮੱਲੀ ਮੇਰੇ ਮੁੰਡੇ ਦੇ ਮਗਰ ਲੱਗ ਕੇ।
ਹਾਏ ਮੈਂ ਮਰ ਜਾ, ਵੜ ਤਾਂ ਮੈਂ ਆਏ ਗਈ ਜਿਵੇਂ ਕਿਤੇ ਦਰਵਾਜ਼ਾ ਖੁੱਲਾ ਪਿਆ ਸੀ, ਮੇਰੇ ਘਰ ਹੈ ਨਹੀਂ ਸੀ, ਮੈਂ ਆ ਕੇ ਅੰਦਰ ਵੜ ਗਈ, ਅਗਲਾ ਲੈ ਕੇ ਆਇਆ ਮੈਨੂੰ।
ਹਾਂ, ਨਹੀਂ ਨਹੀਂ ਆਈ ਬੜੀ ਆ ਤੂੰ, ਖੁੱਲੇ ਦਰਵਾਜ਼ੇ ਤੇ ਬੜੀ ਹੈਗੀ। ਮੇਰਾ ਮੁੰਡੇ ਨੂੰ ਨਰਮ ਨੂੰ ਸੋਚ ਲਿਆ ਤੂੰ ਵੀ ਇਹ ਤਾਂ ਨਰਮ ਹੈ, ਤੁਰ ਪੈਣੀ ਆ।
ਕੋਈ ਗੱਲ ਨਹੀਂ, ਆਹ ਤੁਹਾਡੇ ਕੱਪੜੇ ਨਾ ਮੈਂ ਧੋਵਾਂ ਅੱਜ ਤੇ ਨਾ ਧੋਵਾਂ ਕੱਲ, ਮੈਥੋਂ ਨਹੀਂ ਕੰਮ ਕਰੀਦਾ ਕਿਉਂਕਿ ਮੈਂ ਨੌਕਰਾਣੀ ਨਹੀਂ।
ਮੇਰੀ ਗੱਲ ਸੁਣ ਲੈ, ਜਿੱਧਰੋਂ ਆਈਆਂ ਉਧਰ ਹੀ ਭੱਜ ਜਾ, ਨਹੀਂ ਧੋਂਦੀ ਤਾਂ ਮੇਰੇ ਕੱਪੜੇ।
ਆਏ ਕਿਵੇਂ ਭਾਜਾਂ? ਅੱਧ ਦੀ ਮਾਲਕਣਾ ਮੈਂ ਵੀ ਬਹੂ ਆ ਇਸ ਘਰ ਦੀ।
ਤੇਰੀ ਹਿੰਮਤ ਕਿਵੇਂ ਹੋਈ ਇੰਨੀ ਗੱਲ ਕਹਿਣ ਦੀ?
ਤੁਹਾਡੇ ਨਾ ਬੇਟੇ ਨਾਲ ਗੱਲ ਕਰਿਓ, ਮੇਰੇ ਮੂੰਹ ਨਾ ਲੱਗੋ।
ਮੇਰੀ ਗੱਲ ਸੁਣ ਲੈ, ਮੈਂ ਗੁੱਤ ਪੱਟ ਤੋਂ ਜਾਨੀ ਕਿੱਧਰ ਆ, ਖੜ ਉੱਧਰ।
ਹਾਂ,
ਲੈ ਭੱਜੀ ਜਾਨੀ ਆ ਤੂੰ। ਨੀ ਕੱਪੜੇ ਤਾਂ ਮੈਂ ਆਪਦੇ ਅੱਗ ਲਾ ਲੂੰਗੀ, ਰੋਟੀਆਂ ਥੱਪ ਦੇ ਤੋ।
ਮੈਥੋਂ ਨਹੀਂ ਥੱਪੀ ਦੀਆਂ ਰੋਟੀਆਂ, ਮੈਂ ਤਾਂ ਉਹਨਾਂ ਦਾ ਟਿਫਨ ਪੈਕ ਕਰਤਾ, ਆਪ ਦੋ ਪਰੌਂਠੇ ਬਣਾ ਕੇ ਖਾ ਲਏ, ਠੀਕ ਹੈ ਨਾ?
ਹਾਏ ਮੈਂ ਮਰ ਜਾ, ਅਸੀਂ ਗੁਰਦੁਆਰੇ ਜਾਈਏ ਇੱਕ ਗੁਆਂਢੀਏ ਤੇ ਮੈਨੂੰ ਵੀ ਭੁੱਖ ਲੱਗੀ ਆ।
ਮੈਂ ਕੀ ਕਰਾਂ? ਮੈਨੂੰ ਕਿਹੜਾ ਸਾਰੇ ਟੱਬਰ ਦਾ ਠੇਕਾ ਲੈਤਾ? ਗੁਰਦੁਆਰੇ ਜਾਓ ਭਾਵੇਂ ਗੁਆਂਢੀਆਂ ਦੇ ਜਾਓ, ਮੈਂ ਕੀ ਕਰਾਂ?
ਹਾਏ ਮੈਂ ਮਰ ਜਾ, ਕਿੱਥੇ ਬੰਟੂ ਨੇ ਡੈਣ ਪੱਲੇ ਪਾਈ ਆ ਮੇਰੇ।
ਮੰਮੀ ਮੈਨੂੰ ਡੈਣ ਡੂਣ ਨਾ ਕਹੋ, ਠੀਕ ਆ ਨਾ?
ਨਹੀਂ ਮੈਂ ਤੇਰਾ ਲੁੱਡਾ ਜਾ ਪੱਟ ਦੂੰ ਆਹ।
ਤੁਸੀਂ ਮੇਰਾ ਲੁੱਡਾ ਜਿਹਾ ਕਿਵੇਂ ਪੱਟ ਦੋਗੇ? ਮੇਰਾ ਗਲ 'ਚ ਹੱਥ ਜਾਂਦੇ ਟਾਈਮ ਨਹੀਂ ਲੱਗਣਾ ਫਿਰ।
ਨਹੀਂ ਜਿਹੜੀ ਪੇਕਿਆਂ ਦੀ ਇੱਜ਼ਤ ਨਾ ਰੱਖ ਸਕੀ ਉਹ ਸਾਡੀ ਕਿੱਥੋਂ ਰੱਖੂਗੀ? ਇੱਕ ਦਿਨ ਬੰਟੂ ਨੂੰ ਛੱਡ ਕੇ ਵੀ ਭੱਜੇਗੀ।
ਉਹ ਤਾਂ ਟਾਈਮ ਹੀ ਦੇਖਿਆ ਜਾਊਗਾ ਕਿਹਨੂੰ ਛੱਡ ਕੇ ਕੌਣ ਭੱਜਦਾ, ਠੀਕ ਆ ਨਾ? ਮੇਰੇ ਪੇਕਿਆਂ ਤੱਕ ਨਾ ਪਹੁੰਚ, ਮੇਰੇ ਭਰਾ ਨੂੰ ਪੱਚੀ ਕਿੱਲੇ ਆਉਂਦੇ ਪੂਰੇ।
ਇਹ ਕਿਵੇਂ ਜੀਭ ਚੱਲਦੀ ਹੈ ਜਿਵੇਂ ਕੱਪੜੇ ਤੇ ਕੈਂਚੀ ਚੱਲਦੀ ਹੁੰਦੀ ਆ।
ਸੋਡੀ ਕਿਹੜਾ ਚੱਲਦੀ ਨਹੀਂ? ਮੈਥੋਂ ਤਾਂ ਬਹੁਤ ਹੋ ਗਿਆ, ਲੜਿਆ ਵੀ ਨਹੀਂ ਆਂਦਾ, ਥਕਾ ਤਾਂ ਤੁਸੀਂ ਤਾਂ ਬੰਦੇ ਨੂੰ ਇਹ ਵੀ ਨਹੀਂ ਦੇਖਦੇ ਵੀ ਬੰਦਾ ਢਿੱਲਾ ਮੁੱਠਾ ਵੀ ਹੁੰਦਾ ਹੈਗਾ, ਕਿਵੇਂ ਬੋਲਦੇ ਆ।
ਕਿਉਂ ਢਿੱਲੇ ਮਿੰਟੇ ਤੇ ਤੈਨੂੰ ਕੀ ਹੋਇਆ? ਕੱਲ ਤੂੰ ਆਈ ਹੈਗੀ, ਐਡੀ ਛੇਤੀ ਤੂੰ ਢਿੱਲੀ ਮੱਠੀ ਹੋ ਗਈ।
ਜ਼ਿਆਦਾ ਨਾ ਬੋਲੋ, ਠੀਕ ਹੈ ਨਾ? ਫਾਹਾ ਲੈ ਕੇ ਮਰ ਜੂ ਮੈਂ।
ਮਰ ਜਾ, ਕੱਲ ਨੂੰ ਮਰਦੀ, ਅੱਜ ਮਰ, ਹੁਣੀ ਮਰ। ਕਿਵੇਂ ਬੋਲਦੀ ਹੈਗੀ, ਸ਼ਰਮੀ ਨਹੀਂ ਮੰਨਦੀ।
ਕਿੰਨਾ ਗੁੱਸਾ ਚੜਾਤਾ, ਕਿੰਨਾ ਬੋਲਦੀ ਆ ਬੁੜਖਾਨਾ। ਮੈਨੂੰ ਤਾਂ ਐ ਸੀ ਵੀ ਡਰ ਜੂਗੀ ਮੈਥੋਂ, ਵੀ ਜੇ ਮੈਂ ਕਹੂੰਗੀ ਫਾਹਾ ਲੈ ਕੇ ਮਰ ਜੂ, ਪਰ ਡਰਦੀ ਕਿੱਥੇ ਆ, ਨਾ ਹੀ ਦੱਬਦੀ ਆ। ਮੈਨੂੰ ਐ ਸੀ ਮੈਂ ਇਹਨੂੰ ਦੱਬ ਲੂੰਗੀ ਕਿਸੇ ਥਾਂ ਦੀ।
ਮੈਨੂੰ ਤਾਂ ਐ ਸੀ ਜਿਵੇਂ ਇਹਦਾ ਮੁੰਡਾ ਮੈਨੂੰ ਬਚਾ ਲਿਆ ਹੈ ਨਾ, ਮੈਂ ਮਰਜੂ ਮਰਜੂ ਕਹਿ ਕੇ ਰੋਜ਼ ਇਹਦੇ ਮੂਹਰੇ ਕਹਿ ਦਿਆ ਕਰੂੰਗੀ, ਇਹ ਡਰ ਜਿਆ ਕਰੂਗੀ, ਆਪੇ ਕੰਮ ਕਰ ਲਿਆ ਕਰੂ। ਇਹ ਤਾਂ ਕਿੰਨਾ ਬੋਲਦੀ ਆ, ਹਜੇ ਤੱਕ ਲੱਗੀ ਪਈ ਆ। ਚੱਲ ਮੈਂ ਇਹਨਾਂ ਤੋਂ ਕੀ ਲੈਣਾ, ਮੈਂ ਆਪਦੇ ਭਰਾ ਦੇ ਘਰੇ ਵੜਦੀ ਹੋਣਾ ਸੀ, ਜਾਇਆ ਹੀ ਐਂ ਮੈਂ ਸਦਾ ਲਈ ਵਗ ਜੂੰਗੀ। ਮੈਂ ਕੀ ਇਹ ਤੋਂ ਜਾਂ ਇਹਦੇ ਪੁੱਤ ਤੋਂ ਬੜੇਵੇਂ ਲੈਣੇ ਆ। ਹਾਂ।
ਵੇ ਤੀਵੀਂ ਦਾ ਚਮਚਾ, ਮੇਰੀ ਗੱਲ ਸੁਣ ਕੇ ਜਾ ਇੱਧਰ।
ਉਹ ਮਾਂ ਕਿਉਂ ਹਰਖੀ ਬੈਠੀ ਆ ਦੱਸ ਤੂੰ?
ਵੇ ਗੱਲ ਸੁਣ, ਨਾ ਤਾਂ ਧੋਂਦੀ ਆ ਮੇਰੇ ਕੱਪੜੇ, ਨਾ ਮੈਨੂੰ ਦਿੰਦੀ ਆ ਰੋਟੀ ਪਕਾ ਕੇ। ਵੇ ਇੱਥੋਂ ਕਰਾਉਣਾ ਕੀ ਸੀ ਤੈਨੂੰ? ਹਜ਼ਾਰ ਰਿਸ਼ਤੇ ਆਉਂਦੇ ਸੀ, ਕਿੱਧਰੋਂ ਤੂੰ ਇਹਦੇ ਚੱਕਰਾਂ 'ਚ ਫਸ ਗਿਆ?
ਉਹ ਮਾਂ ਹੁਣ ਤੈਨੂੰ ਮੈਂ ਕੀ ਦੱਸਾਂ ਦੱਸ, ਤੂੰ ਤਾਂ ਨਾ।
ਅੱਛਾ, ਤੂੰ ਤਾਂ ਨਾ ਮੈਨੂੰ ਤਾਂ ਐ ਕਹਿ ਦਿੰਦਾ ਤੂੰ, ਤੇ ਉਹਨੂੰ ਕੁਛ ਨਹੀਂ ਕਹਿੰਦਾ।
ਮਾਂ ਮੇਰੀ ਗੱਲ ਸੁਣ, ਤੂੰ ਚੌਵੀ ਘੰਟੇ ਲੜਦੀ ਰਹਿੰਦੀ ਆ, ਅਸੀਂ ਤੇਰੇ ਪੁੱਤਾਂ ਚੱਲ ਸਹਿੰਦੇ ਰਹਿੰਦੇ ਆ। ਉਹਨੂੰ ਹਜੇ ਤੇਰਾ ਭੇਤ ਨਹੀਂ, ਕੋਈ ਨਾ ਹੌਲੀ ਹੌਲੀ ਉਹ ਕੰਮ ਤੇ ਵੀ ਲੱਗ ਜੂਗੀ, ਆਪਣੇ ਘਰ ਵਿੱਚ ਉਹਨੂੰ ਰਚ ਮਿਚ ਤਾਂ ਜਾਣ ਦੇ।
ਬੇ ਗੱਲ ਸੁਣ ਮੇਰੀ, ਉਹਨੂੰ ਇੰਨਾ ਤਾਂ ਪਤਾ ਵੀ ਜਦੋਂ ਸਾਡੀਆਂ ਰੋਟੀਆਂ ਪਕਾਉਣਾ ਨਾਲ ਮਾਂ ਦੀ ਵੀ ਪਕਾ ਕੇ ਦੇਵਾਂ, ਨਾਲ ਉਹਦੇ ਵੀ ਕੱਪੜੇ ਧੋਈਏ।
ਉਹ ਚੱਲ ਕੋਈ ਨਾ ਮਾਂ, ਹੌਲੀ ਹੌਲੀ ਲੱਗ ਜੂ ਹੁਣ, ਮੈਂ ਸਮਝਾਈ ਜਾਂਦਾ ਉਹਨੂੰ।
ਬੇ ਤੂੰ ਤਾਂ ਕਿਹੜੇ ਜਨਮ ਦਾ ਮ- ਬਦਲਾ ਲੈ ਲਿਆ ਬੇ ਤੂੰ ਮੁੰਡਿਆ, ਮੈਂ ਬਹੁਤ ਦੁਖੀ ਹੋ ਗਈ।
ਉਹ ਚੱਲ ਕੋਈ ਨਾ ਮਾਂ, ਤੂੰ ਕਿਉਂ ਲੜੀ ਜਾਂਦੀ ਆ ਦੱਸ? ਮੈਂ ਰੋਟੀਆਂ ਪਕਾ ਦਿੰਦਾ, ਬਸ ਖਾ ਲੈ ਤੂੰ।
ਬੇ ਪੁੱਤ, ਜਦੋਂ ਤੂੰ ਆਏ ਜੇ ਬਰਿਆ ਲੈਣਾ ਤਾਂ ਫਿਰ ਜਾਨੀ ਆ ਮੈਂ, ਨਹੀਂ ਮੈਂ ਉਹਦੇ ਗੁੱਟ ਪੱਟਦਾ।
ਚੱਲ ਕੋਈ ਨਾ, ਆ ਮੇਰੀ ਗੱਲ ਸੁਣ, ਤੂੰ ਠੰਡੀ ਰਿਹਾ ਕਰ, ਕੋਈ ਨਾ ਮੈਂ ਉਹਨੂੰ ਸਮਝਾ ਦਿੰਦਾ।
ਹਾਂ
ਲੈ ਸ਼ਾਮ ਨੂੰ ਨਾ ਉਹਦੇ ਹੱਥ ਦੀਆਂ ਰੋਟੀਆਂ ਖਵਾਉਂਗਾ ਤੈਨੂੰ ਮੈਂ।
ਬੇ ਉਹ ਤਾਂ ਕਰਾਉਣਾ ਕੀ ਹੈ ਜਦੋਂ ਕੰਮ ਹੀ ਨਹੀਂ ਕਰਦੀ।
ਉਹ ਚੱਲ ਛੱਡ ਮਾਂ, ਕੋਈ ਨਾ ਮੈਂ ਆਪੇ ਸਮਝਾ ਦਿੰਦਾ ਉਹਨੂੰ, ਤੂੰ ਨਾ ਬੀਪੀ ਵਧਾਇਆ ਕਰ ਉਹਦਾ।
ਵਧਾਇਆ ਕਰ ਬੀਪੀ, ਉਸੇ ਦੀ ਬਣਦਾਗਾ।
ਆ ਲਓ ਜੀ, ਪਾਣੀ ਪੀ ਲਓ।
ਉਹ ਪਾਣੀ ਤਾਂ ਠੀਕ ਆ, ਮੰਮੀ ਨਾਲ ਫੇਰ ਲੜ ਪਈ ਤੂੰ।
ਨਹੀਂ ਜੀ, ਮੈਂ ਕਿ ਮੰਮੀ ਨਾਲ ਲੜੂੰਗੀ, ਘਰੇ ਹੈ ਹੀ ਕੌਣ, ਦੋਨੇ ਤਾਂ ਅਸੀਂ ਜਾਣੇ ਆ। ਦੱਸ ਤੁਸੀਂ ਵੀ ਕਹੇ ਜੀ ਗੱਲ ਕਰਤੀ ਆਉਣ ਸਾਰ।
ਉਹ ਹੁਣ ਬਾਜ ਮਾਰੀ ਸੀ ਮੰਮੀ ਨੇ, ਉਹ ਧੋ ਦਿੰਦੀ ਨਾ ਕੱਪੜੇ, ਕਿੱਡੀ ਗੱਲ ਸੀ ਦੱਸ।
ਅੱਛਾ ਅੱਛਾ, ਉਹ ਗੱਲ ਸਵੇਰੇ ਵਾਲੀ। ਨਹੀਂ ਜੀ ਦੇਖੋ, ਜਦੋਂ ਮੈਂ ਤੁਹਾਡਾ ਟਿਫਨ ਪੈਕ ਕੀਤਾ ਉਸ ਤੋਂ ਬਾਅਦ ਮੈਂ ਕੱਪੜੇ ਧੋਣ ਲੱਗ ਗਈ। ਜਦੋਂ ਮੈਂ ਕੱਪੜੇ ਕੁੱਪੜੇ ਧੋ ਕੇ ਹਟ ਗਈ, ਮੰਮੀ ਸੂਟ ਲੈ ਕੇ ਆ ਗਈ ਵੀ ਆਹ ਵੀ ਧੋ ਦੇ। ਮੈਂ ਐਂ ਕਹਿਤਾ ਮੰਮੀ ਜੀ ਮੈਂ ਫੇਰ ਧੋ ਦਿੰਨੀ ਆ, ਵੀ ਹੁਣ ਮੈਂ ਕੱਪੜੇ ਧੋ ਹਟੀ, ਮੈਨੂੰ ਥੋੜੀ ਜਿਹੀ ਰੈਸਟ ਕਰ ਲੈਣ ਦਿਓ। ਆਹੀ ਗੱਲ ਸੀ ਜੀ।
ਉਹ ਨਾਲੇ ਮੰਮੀ ਤਾਂ ਕਹਿੰਦੀ ਰੋਟੀ ਵੀ ਨਹੀਂ ਪਕਾ ਕੇ ਦਿੱਤੀ ਹੈਗੀ ਮੈਨੂੰ।
ਉਹ ਰੋਟੀ ਦੀ ਗੱਲ ਤਾਂ ਐ ਸੀਗੀ, ਦੇਖੋ ਮੈਂ ਵੀ ਰੋਟੀ ਖਾ ਲਈ ਸੀਗੀ, ਠੀਕ ਹੈ ਨਾ। ਮੈਂ ਕਿਹਾ ਮੰਮੀ ਜੀ ਮੈਂ ਰੋਟੀ ਬਣਾ ਦਵਾਂ, ਉਹ ਕਹਿੰਦੇ ਹੁਣ ਨਹੀਂ ਬਣਾਉਣੀ ਹੈਗੀ, ਵੀ ਠਹਿਰ ਕੇ ਬਣਾ ਦੀ। ਮੁੜ ਕੇ ਚਲੋ ਮੈਂ ਇੱਥੇ ਪੈ ਗਈ ਆ ਕੇ ਮੇਰੀ ਅੱਖ ਲੱਗ ਗਈ, ਮੈਨੂੰ ਲੱਗਦਾ ਉਹਨਾਂ ਨੇ ਆਪੇ ਬਣਾ ਕੇ ਖਾ ਲਈ। ਇਹੀ ਤਾਂ ਕੋਈ ਗੱਲ ਹੀ ਨਹੀਂ ਵੀ ਮੈਂ ਲੜੂੰਗੀ। ਤੁਸੀਂ ਮੈਨੂੰ ਸਵੇਰੇ ਕਿਹਾ ਸੀ ਨਾ ਵੀ ਮੰਮੀ ਬੋਲਦੇ ਆ ਵੀ ਆਪੇ ਬੋਲਣੋਂ ਹਟ ਜਾਣਗੇ, ਉਹਨਾਂ ਸੁਭਾਅ ਇਹੋ ਜਿਹਾ, ਤਾਂਹੀਓ ਮੈਂ ਜ਼ਿਆਦਾ ਨਹੀਂ ਬੁਲਾਇਆ। ਬਸ ਰੋਟੀ ਉਹਨਾਂ ਨੇ ਆਪੇ ਖਾ ਲਈ, ਮੈਨੂੰ ਲੱਗਦਾ ਇਸੇ ਗੱਲ ਤੇ ਗੁੱਸਾ ਹੋ ਗਏ ਉਹ।
ਮੈਂ ਤੈਨੂੰ ਸੁਬਾਹ ਵੀ ਸਮਝਾਈ ਕਮੜੀਏ, ਤੂੰ ਤਾਂ ਪੜ੍ਹੀ ਲਿਖੀ ਆ, ਤੂੰ ਤਾਂ ਸਮਝ ਆ, ਉਹਨੂੰ ਬੋਲਣ ਦੀ ਆਦਤ ਆ, ਬੋਲ ਕੇ ਹਟ ਜਾਂਦੀ, ਤੂੰ ਕੰਮ ਕਰ ਦਿਆ ਕਰ। ਦੇਖ ਮੇਰੀ ਮਾਂ ਇਸ ਤਰ੍ਹਾਂ ਦੀ ਹੈ ਵੀ ਜਿਹਨੂੰ ਹੁਣ ਚੀਜ਼ ਚਾਹੀਦੀ ਹੁਣੇ ਚਾਹੀਦੀ ਹੈ, ਉਹਦੇ ਕਰ ਦਿਆ ਕਰ।
ਠੀਕ ਹੈ ਜੀ, ਅੱਗੇ ਤੋਂ ਕਰ ਦਿਆ ਕਰੂੰ, ਮੈਂ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੀ। ਬਸ ਅੱਜ ਮੈਨੂੰ ਮਾਫ ਕਰ ਦਿਓ, ਮੰਮੀ ਨੂੰ ਕਹਿਣੀ ਆ ਸੌਰੀ ਜਾ ਕੇ, ਹੋਰ ਕੀ ਗੱਲ ਆ ਫਿਰ।
ਹੁਣ ਰੋਟੀ ਪਕਾਏਂਗੀ ਨਾ, ਪਹਿਲਾਂ ਮੰਮੀ ਨੂੰ ਰੋਟੀ ਦੇ ਕੇ ਆਈ।
ਇਹ ਕਿੱਡੀ ਕੁ ਗੱਲ ਆ, ਪਹਿਲਾਂ ਮੰਮੀ ਖਾ ਲੈਣਗੇ ਫਿਰ ਆਪਾਂ ਬਾਅਦ ਚ ਖਾ ਲਾਂਗੇ। ਬਸ ਰਾਜੀ ਹੋ ਹੁਣ, ਖੁਸ਼ ਹੋ ਤੁਸੀਂ?
ਹਾਂ ਹਾਂ ਰਾਜੀ ਹਾਂ ਮੈਂ, ਜਾ
ਠੀਕ ਹੈ ਜੀ, ਹੁਣ ਤੁਸੀਂ ਦੱਸੋ ਵੀ ਘੁੱਟ ਚਾਹ ਦੀ ਬਣਾ ਦਾਂ ਕਿ ਮੈਂ ਰੋਟੀ ਲੱਗ ਜਾਂ ਜਾ ਕੇ?
ਤੂੰ ਰੋਟੀ ਲੱਗ ਜਾ।
ਠੀਕ ਹੈ ਜੀ, ਪਹਿਲਾਂ ਮੰਮੀ ਨੂੰ ਫੜਾ ਦਾਂ। ਲੈ ਇੰਨੀ ਕੁ ਗੱਲ ਆ ਹੋਰ।
ਹਾਂ ਮੰਮੀ ਨੂੰ ਫੜਾ ਦੀ ਜਾ ਕੇ।
ਮਣਾ ਉਹ ਤਾਂ ਹੱਸ ਕੇ ਕਹਿੰਦੀ ਮੈਂ ਮੰਮੀ ਨੂੰ ਰੋਟੀ ਦੇ ਕੇ ਆਉਣੀ ਆ। ਮੰਮੀ ਉਹੀ ਬੀਪੀ ਵਧਾਈ ਰੱਖਦੀ ਹੈ। ਪਰ ਇੱਕ ਗੱਲ ਤਾਂ ਮੰਮੀ ਦੀ ਵੀ ਸਹੀ ਹੈ, ਉਹਦਾ ਗੁੱਸਾ ਵੀ ਜਾਇਜ਼ ਹੈ। ਮੈਂ ਕਿਹੜਾ ਉਹਨੂੰ ਪੁੱਛ ਕੇ ਲਿਆਇਆ ਸੀ ਇਹਨੂੰ। ਉਹ ਮਾਂ, ਤੈਨੂੰ ਹੁਣ ਮੈਂ ਕੀ ਦੱਸਾਂ ਕਿਹੜੇ ਹਾਲਾਤਾਂ 'ਚ ਫਸ ਗਿਆ ਸੀ। ਉਹ ਚੱਲ ਕੋਈ ਨਾ।
ਕਿਵੇਂ ਜਾਣਾ ਨਹੀਂ ਅੱਜ?
ਓਏ ਅੱਜ ਕੋਈ ਕੰਮ ਹੀ ਨਹੀਂ ਸੀਗਾ, ਐਵੇਂ ਤਾਂ ਨਹੀਂ ਜਾਣਾ ਉੱਥੇ ਫਿਰ।
ਅੱਛਾ ਅੱਛਾ, ਮੈਂ ਵੀ ਆਖਣਾ ਧੋ ਕੇ ਤੜਕੀ ਬਹਿ ਗਈ।
ਲੈ ਨਹਾਉਣਾ ਤਾਂ ਹੁੰਦਾ ਹੀ ਆ ਫਿਰ ਬੰਦੇ ਨੇ।
ਐਂ ਤਾਂ ਨਹੀਂ ਕਹਿੰਦੀ ਵੀ ਨਾ ਨਾ, ਉਹ ਸਾਰਾ ਦਿਨ ਹਰਖੀ ਰਹਿਣੇ, ਪਤਾ ਨਹੀਂ ਕੀ ਤਾਂ ਹੋਇਆ ਕੀ ਨਾ ਤੁਹਾਨੂੰ।
ਆ ਫੜਾ ਉਹਦਾ ਫੋਨ, ਕੋਈ ਨਹੀਂ।
ਚੱਲ ਕੋਈ ਨਹੀਂ, ਫੋਨ ਤਾਂ ਨਹੀਂ ਮੈਂ ਮੰਗਿਆ, ਫੋਨ ਤਾਂ ਰੱਖੀ ਰੱਖੋ। ਮੈਨੂੰ ਦੱਸ ਕਿਹਦਾ ਫੋਨ ਆਉਣਾਗਾ। ਉਹੀ ਤੁਸੀਂ ਵੀ। ਤੇ ਗਗਨ ਦਾ ਤਾਂ ਨਹੀਂ ਫੋਨ ਆਇਆ ਹੋਈ?
ਉਹ ਮੈਂ ਕੀ ਲੈਣਾ ਉਹ ਤੋਂ, ਮੇਰੇ ਕੋਲ ਕਿਵੇਂ ਆਜੂ ਫੋਨ ਉਹਦਾ ਨਾਲੇ।
ਚੱਲ ਚੰਗਾ। ਹਾਏ ਕਿੱਡੀ ਵੱਡੀ ਉਮਰ ਆ, ਜਮਾਂ ਗੋਡੇ ਘੜੀਸ ਘੜੀਸ ਮਰੂਗੀ। ਗਗਨ ਦਾ ਹੀ ਫੋਨ ਆ ਗਿਆ। ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ। ਹੋਰ ਗਗਨ ਕਿਵੇਂ ਆ?
ਠੀਕ ਆ ਮੈਂ ਤਾਂ ਵਧੀਆ, ਤੁਸੀਂ ਦੱਸੋ?
ਵਧੀਆ ਠੀਕ ਠਾਕ। ਹੋਰ ਕੀ ਕਰਦੀ ਸੀ?
ਕੁਛ ਨੀ ਭਾਬੀ, ਮੈਨੂੰ ਨਾ ਤੁਹਾਡੀ ਬਾਹਲੀ ਯਾਦ ਆਈ ਜਾਂਦੀ ਆ। ਮੈਂ ਆਖਿਆ ਚੱਲ ਮੈਂ ਅੱਜ ਤੁਹਾਡੇ ਕੋਲੇ ਆ ਹੀ ਜਾਵਾਂ।
ਚੱਲ ਆ ਤਾਂ ਬਾਹਲੀ ਵਧੀਆ ਗੱਲ ਆ, ਆ ਜਾ ਆ ਜਾ, ਕੋਈ ਨਹੀਂ।
ਭਾਬੀ, ਮੈਂ ਇੱਕ ਗੱਲ ਕਹਿੰਦੀ ਸੀ।
ਹਾਂ ਹਾਂ ਦੱਸ।
ਵੀਰਾ ਤਾਂ ਨੀ ਕੁਛ ਬੋਲਦਾ? ਨਾਲੇ ਮੈਂ ਰਹਿ ਕੇ ਜਾਊਂਗੀ ਜਦੋਂ ਮੈਂ ਆ ਗਈ ਨਾ, ਚਾਰ ਪੰਜ ਦਿਨ ਮੈਂ ਇੱਥੇ ਰਹੂੰਗੀ, ਤੇ ਵੀਰਾ ਤਾਂ ਨੀ ਮੈਨੂੰ ਕੁਛ ਕਹਿੰਦਾ?
ਲੈ ਕਮਲੀਏ, ਇਹਨੇ ਕੀ ਕਹਿਣਾ, ਤੇਰਾ ਘਰ ਹੈ, ਆ ਜਾ, ਕੋਈ ਗੱਲ ਨਹੀਂ।
ਠੀਕ ਆ ਭਾਬੀ, ਫਿਰ ਮੈਂ ਤਾਂ ਤਿਆਰ ਹੀ ਸੀ।
ਚੱਲ ਕੋਈ ਨਹੀਂ ਕੋਈ ਨਹੀਂ, ਆ ਜਾਓ ਫਿਰ। ਇਹ ਪੁੱਛਣ ਵਾਲੀ ਗੱਲ ਕਿਹੜੀ ਹੁੰਦੀ ਆ, ਆਪਦੇ ਘਰੇ ਆਉਣ ਵੇਲੇ ਨਹੀਂ ਬੰਦਾ ਪੁੱਛਦਾ ਹੁੰਦਾ।
ਚੱਲ ਚੰਗਾ ਭਾਬੀ, ਫੋਨ ਰੱਖਦੀ ਆ।
ਚੰਗਾ ਚੰਗਾ, ਆ ਜੀ।
ਉਹ ਕਾਹਦੇ ਵਾਸਤੇ ਕਹਿਤਾ ਤੂੰ ਇੱਥੇ ਆਉਣ ਨੂੰ?
ਤੁਹਾਡੇ ਵਾਲੀ ਹੱਦ ਹੋਈ ਪਈ ਐ, ਕੀ ਹੋ ਗਿਆ ਫਿਰ? ਜਵਾਕੜੀ ਦਾ ਉਹਦਾ ਘਰ ਨਹੀਂ ਹੈਗਾ, ਆ ਜੂਗੀ ਫੇਰ ਕੀ ਹੋ ਜੂਗਾ?
ਉਹ ਘਰ ਸੀਗਾ, ਹੁਣ ਨਹੀਂ ਹੈਗਾ, ਇੱਥੇ ਨਾ ਵੜਨ ਦੇਣਾ ਉਹਨੂੰ।
ਉਹ ਕੋਈ ਗੱਲ ਨਹੀਂ, ਬਾਹਲਾ ਗੁੱਸਾ ਕਰਦੇ ਹੋ ਨਾ ਤਾਂ ਤੁਸੀਂ ਕੋਈ ਨਹੀਂ ਟਲ ਜਾਓ, ਉਹਦੇ ਨਾ ਮੱਥੇ ਲੱਗਿਓ।
ਅੱਛਾ, ਮੈਂ ਟਲ ਜਾ ਇੱਥੋਂ? ਹੈ
ਚੱਲ ਕੋਈ ਨਹੀਂ, ਮੈਂ ਬੜਿਆ ਬਰੂ ਕੇ ਹੱਥ ਨੂੰ ਭੇਜ ਦੂੰਗੀ ਉਹਨੂੰ।
ਤੈਨੂੰ ਇੱਕ ਗੱਲ ਦੱਸਤੀ, ਰਹਿਣ ਨਹੀਂ ਦੇਣਾ। ਚੱਲ ਤੂੰ ਹੁਣ ਹਾਂ ਕਰਤੀ ਵੀ ਆ ਜਾ, ਚੱਲ ਆ ਜਾਣ ਦੇ, ਕੋਈ ਗੱਲ ਨਹੀਂ, ਪਰ ਇੱਥੇ ਨਾ ਇਹ ਨਾ ਹੋਵੇ ਵੀ ਤੂੰ ਉਹਨੂੰ ਕਹਿ ਦੇ ਵੀ ਦੋ ਦਿਨ ਰਹਿ ਪਾ ਇੱਥੇ।
ਚੰਗਾ ਮੈਂ ਨਹੀਂ ਕਹਿੰਦੀ ਬਾਬਾ ਗੁਰੂ, ਨਹੀਂ ਕਹਿੰਦੀ। ਪਤਾ ਨਹੀਂ ਕਹੇ ਜਾ ਬੰਦਾ, ਐ ਨਹੀਂ ਵੀ ਗੁੱਸੇ ਨੂੰ ਛੱਡ ਦੇ।
ਤੂੰ ਗੱਲਾਂ ਹੀ ਪੁੱਠੀਆਂ ਕਰਦੀ ਐ, ਐਂ ਕਿਵੇਂ ਛੱਡ ਦਿਆਂ ਗੁੱਸੇ ਨੂੰ? ਆ ਕੁੜੀ ਵਾਲੀ ਵੀ ਹੱਦ ਹੋਈ ਪਈ ਐ। ਹੁਣ ਕਿਹੜਾ ਇੱਥੇ ਗਾਈ ਗੱਡੇ ਨੇ, ਉਹ ਤਾਂ ਦੇਖਿਆ ਨਹੀਂ ਜਦੋਂ ਸਾਡੇ ਸਿਰ 'ਚ ਖੇਹ ਪਾ ਕੇ ਗਈ ਸੀ। ਹੁਣ ਇਸ ਘਰ ਦਾ ਬਾਹਲਾ ਮੋਹ ਆਉਂਦਾ ਹੈਗਾ ਇਹਨੂੰ। ਮਣਾ ਆਪ ਹੀ ਟਲ ਜਾ ਇੱਥੋਂ, ਆ ਜਾਣਗੇ, ਮੁੜ ਜਾਣਗੇ ਪਿੱਛੇ।
ਮੈਂ ਤੁਹਾਨੂੰ ਗੱਲ ਕਹਿੰਦੀ ਸੀ ਜੀ।
ਬੋਲ।
ਉਹ ਨਾ ਭਾਬੀ ਦਾ ਫੋਨ ਆਇਆ ਸੀਗਾ।
ਅੱਛਾ, ਕਿਵੇਂ?
ਹਾਂ, ਉਹ ਤਾਂ ਐਂ ਕਹਿੰਦੀ ਸੀ ਵੀ ਤੂੰ ਆ ਜਾ, ਕਹਿੰਦੀ ਚਾਰ ਪੰਜ ਦਿਨ ਇੱਥੇ ਰਹਿ ਜੀ, ਕਹਿੰਦੀ ਤੇਰੇ ਵੀਰੇ ਨੇ ਆਪ ਕਿਹਾ ਵੀ ਤੂੰ ਆ ਜਾ, ਤੇ ਤੁਸੀਂ ਮੈਨੂੰ ਛੱਡਿਆ ਉਹ ਜਾ ਕੇ ਫਿਰ।
ਆ ਤਾਂ ਬਾਹਲੀ ਵਧੀਆ ਗੱਲ ਹੈ। ਛੱਡ ਆਉਣਾ ਫਿਰ ਮੈਂ, ਟੱਪਣਾ ਤਾਂ ਉਧਰ ਦੀ ਹੈ, ਕੰਮ ਤੇ ਜਾਣਾ ਜਦੋਂ ਮੈਂ ਲਾ ਆਉਣਾ ਤੈਨੂੰ ਮੈਂ।
ਹਾਂਜੀ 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 ਠੀਕ ਹੈ ਜੀ, ਕੋਈ ਗੱਲ ਨਹੀਂ, ਫਿਰ ਮੈਂ ਬੈਗ 'ਚ ਕੱਪੜੇ ਪਾ ਲਾਂ ਆਪਦੇ?
ਅ ਪਾਲ।
ਠੀਕ ਹੈ ਜੀ, ਚੰਗਾ ਪਾਉਣੀ।
ਚੱਲ ਫਿਰ ਚੱਲੀ।
ਮਾਂ।
ਹਾਂ ਪੁੱਤ।
ਮੈਂ ਕਹਿੰਦਾ ਸੀ ਮੈਂ ਗਗਨ ਨੂੰ ਚਾਰ ਦਿਨ ਉਹਦੇ ਘਰ ਛੱਡ ਆਉਣਾ। ਉਹਦੀ ਭਰਜਾਈ ਨੇ ਆਪ ਫੋਨ ਲਾਇਆ ਸੀ, ਕਹਿੰਦੀ ਗਗਨ ਨੂੰ ਚਾਰ ਦਿਨ ਛੱਡ ਜਾ ਇੱਥੇ।
ਅੱਛਾ, ਫਿਰ ਤਾਂ ਵਧੀਆ ਹੋਇਆ ਪੁੱਤ, ਚਾਰ ਦਿਨਾਂ ਦੇ ਭਾਵੇਂ ਵੀਹ ਦਿਨ ਲਾਇਆ ਵੇ।
ਉਹ ਮਾਂ, ਤੂੰ ਐ ਨਾ ਬੋਲਿਆ ਕਰ, ਹੈ ਤਾਂ ਤੇਰੀ ਨੂੰਹ ਹੀ ਨਾ ਉਹ। ਨਾਲੇ ਮੇਰੀ ਗੱਲ ਸੁਣ, ਉਹਨਾਂ ਨੇ ਆਪ ਫੋਨ ਲਾਇਆ, ਵਰਤਦੇ ਵਰਤਦੇ ਆ ਬਰਤਨ ਲੱਗ ਜਾਣਗੇ।
ਚੱਲ ਕੋਈ ਨਹੀਂ ਭਰਾ, ਦਫਾ ਹੋਵੇ, ਮੈਨੂੰ ਤਾਂ ਸ਼ਾਂਤੀ ਮਿਲੂ ਚਾਰ ਦਿਨ।
ਉਹ ਤੂੰ ਐ ਨਾ ਬੋਲਿਆ ਕਰ, ਤੂੰ ਚੌਵੀ ਘੰਟੇ ਲੜਦੀ ਰਹਿਨੀ ਐ।
ਚੱਲ ਕੋਈ ਨਹੀਂ, ਛੱਡਿਆ ਫਿਰ ਜਾ।
ਚੱਲ ਫਿਰ ਮੈਂ ਜਾਣਾ।
ਹਾਂ ਛੱਡ।
ਗੇਟ ਖੁੱਲ੍ਹਾ ਹੀ ਪਿਆ ਸੀਗਾ।
ਮੇਰੀ ਗੱਲ ਸੁਣ, ਆ ਲੈ ਬੈਗ ਤੇ ਮੈਂ ਜਾਣਾ, ਕੰਮ ਤੋਂ ਪਹਿਲਾਂ ਹੀ ਲੇਟ ਆ ਮੈਂ ਤਾਂ।
ਹਾਂਜੀ। ਆਹ ਕੀ ਗੱਲ ਹੋਈ ਬਗਾਨੇ ਵਾਲੇ ਘਰੇ ਆ ਕੇ ਆਏ ਕਹਿੰਦੇ ਹੋਗੇ ਵੀ ਆਹ ਫੜ ਬੈਗ।
ਉਹ ਯਾਰ ਮੈਂ ਤਾਂ ਪਹਿਲਾਂ ਹੀ ਲੇਟ ਆ, ਤੈਨੂੰ ਛੱਡ ਗਿਆ ਉਹੀ ਬਹੁਤ ਆ।
ਨਹੀਂ ਨਹੀਂ, ਆ ਜਾਓ ਅੰਦਰ, ਚਾਹ ਚਾਹ ਪਾਣੀ ਪੀ ਕੇ ਫੇਰ ਜਾਇਓ ਤੁਸੀਂ।
ਉਹ ਬਸ ਮੈਂ ਨਹੀਂ ਆਉਂਦਾ ਹੈਗਾ, ਮੈਨੂੰ ਜਾਣ ਦੇ, ਮੈਂ ਲੇਟ ਬਹੁਤ ਆ।
ਤੇ ਮੈਂ ਭਾਬੀ ਨੂੰ ਕੀ ਕਹੂੰਗੀ?
ਉਹ ਤੂੰ ਕੁਛ ਮਰਜ਼ੀ ਕਹਿ ਦੀ ਭਾਬੀ ਨੂੰ, ਮੈਂ ਲੇਟ ਵਾਲਾ, ਮੈਨੂੰ ਜਾਣ ਦੇ। ਚੱਲ ਠੀਕ ਆ।
ਚੱਲ ਠੀਕ ਹੈ ਜੀ ਫਿਰ।
ਲੈ ਕਦੋਂ ਕੁ ਤਾਂ ਐਂ ਕਹਿੰਦਾ ਹੁੰਦਾ ਸੀਗਾ ਵੀ ਹਾਏ ਗਗਨ, ਹਾਏ ਗਗਨ, ਕਿੰਨੀ ਸੋਹਣੀ ਫੋਟੋ ਐ। ਹੁਣ ਲੈ ਅੱਜ ਮੂੰਹ ਬਣਾ ਕੇ ਤੁਰ ਗਏ, ਆਖੇ ਗਗਨ ਆਊਗੀ ਛੇਤੀ ਭੇਜ ਦੀ। ਕਿੰਨੇ ਸੋਹਣੇ ਲੱਗਦੇ ਦੋਵੇਂ ਭੈਣ ਭਰਾ। ਆ ਗਈ ਗਗਨ?
ਹਾਂ ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਕਿਵੇਂ, ਠੀਕ ਆ?
ਹਾਂ ਭਾਬੀ, ਵਧੀਆ ਠੀਕ ਠਾਕ।
ਠੀਕ ਤਾਂ ਹੈਗੀ ਆ ਸੱਚ, ਤੇ ਤੂੰ ਕੱਲੀ ਆਈ ਐ?
ਨਹੀਂ ਭਾਬੀ, ਉਹ ਆਪ ਆਏ ਸੀ ਮੈਨੂੰ ਛੱਡਣ ਵਾਸਤੇ, ਉਹ ਤਾਂ ਮੁੜ ਵੀ ਗਏ ਗੇਟ ਤੋਂ।
ਕਿੱਥੋਂ ਮੁੜ ਗਏ? ਲੈ ਕੇ ਗੇਟ ਤੋਂ ਐ ਮੋੜਤਾ ਉਹਨੂੰ, ਚਾਹ ਦੀ ਘੁੱਟ ਪਿਆ ਕੇ ਤੋਰਦੀ ਇੱਥੋਂ।
ਭਾਬੀ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਚਾਹ ਪਾਣੀ ਪੀ ਕੇ ਤੁਸੀਂ ਚੱਲ ਜਾਓ, ਉਹ ਕਹਿੰਦੇ ਮੈਂ ਲੇਟ ਹੋਈ ਜਾਂਦਾ, ਮੈਂ ਜਾਣਾ। ਫਿਰ ਮੈਂ ਕਿਹਾ ਚੱਲ ਆਪਾਂ ਨੂੰ ਕੀ ਹੈ, ਮੈਂ ਤਾਂ ਰਹਿਣੀ ਆ, ਮੈਂ ਆ ਗਈ।
ਆਖੇ ਮੈਂ ਤਾਂ ਰਹਿਣੀ ਆ, ਭਲਾ ਕੀ ਸੋਚੂਗਾ ਅਗਲਾ, ਕਹੂਗਾ ਲੈ ਮੈਂ ਜਮਾਈ ਭਾਈ ਸੀ, ਮੈਨੂੰ ਗੇਟ ਚੋਂ ਮੋੜਤਾ, ਭਲਾ ਮੈਨੂੰ ਆਵਾਜ਼ ਤਾਂ ਮਾਰ ਦਿੰਦੀ ਵੀ ਭਾਬੀ ਇਹ ਜਾਂਦਾਗਾ।
ਭਾਬੀ ਮੈਂ ਤਾਂ ਕੁਛ ਨਹੀਂ ਸੋਚਿਆ, ਮੈਂ ਕਿਹਾ ਚੱਲ ਇੰਨੀ ਜਿੱਦ ਕਰੀ ਜਾਂਦਾ ਮੁੜਨ ਵਾਸਤੇ, ਮੁੜ ਜਾਣ ਦੇ।
ਚੱਲ ਕੋਈ ਨਹੀਂ, ਹੁਣ ਜਿਹੜਾ ਕੰਮ ਨਹੀਂ ਕਰਨਾ ਸੀ ਉਹ ਕਰਤਾ। ਚੱਲ ਐਂ ਦੱਸ, ਹੋਰ ਤੇਰੇ ਸੱਸ ਤੇ ਤੇਰੇ ਦਿਓਰ ਠੀਕ ਨੇ?
ਹਾਂ ਭਾਬੀ, ਉਹ ਤਾਂ ਸਾਰੇ ਠੀਕ ਆ, ਤੇ ਮੈਨੂੰ ਤਾਂ ਵੀਰੇ ਨਹੀਂ ਦਿਸਿਆ ਕਿਤੇ।
ਓਹੋ, ਤੇਰਾ ਵੀਰਾ ਤਾਂ ਹੁਣੀ ਗਿਆਗਾ, ਪਹਿਲਾਂ ਤਾਂ ਤੈਨੂੰ ਦੇਖੀ ਜਾਂਦਾ ਸੀ, ਐਨੇ ਉਹਨੂੰ ਕਿਸੇ ਮੁੰਡੇ ਦਾ ਫੋਨ ਆ ਗਿਆ ਤੇ ਫਿਰ ਉਧਰ ਨੂੰ ਵਗ ਗਿਆ, ਕਹਿੰਦਾ ਚੱਲ ਮੈਂ ਫੇਰ ਆਉਣਾਗਾ।
ਅੱਛਾ ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਆ ਜਾਊਗਾ, ਕਿਉਂਕਿ ਮੈਂ ਹੁਣ ਨਾ ਰਹਿਣ ਵਾਸਤੇ ਆਈ ਆ।
ਹਾਂ, ਮੈਂ ਤੈਨੂੰ ਕਦੋਂ ਕਿਹਾ? ਵਾਰੀ ਵਾਰੀ ਕਹੀ ਜਾਂਦੀ ਰਹਿਣ ਵਾਸਤੇ ਆਈ ਆ, ਤੇਰਾ ਘਰ ਆ, ਰਹਿ ਪੁੱਛਣ ਦੀ ਕੀ ਲੋੜ ਆ ਭਲਾ?
ਉਹੀ ਪੁੱਛ ਲਿਆ ਭਾਬੀ ਮੈਂ ਤਾਂ। ਹੋਰ ਵਧੀਆ ਰਹਿੰਦੀ ਆ ਤੂੰ? ਠੀਕ ਰਹਿੰਦੀ?
ਮੈਂ ਤਾਂ ਵਧੀਆ। ਮੈਨੂੰ ਇੱਕ ਗੱਲ ਸੱਚ ਹੋਰ ਦੱਸ, ਉਹਦੇ ਤੂੰ ਮੈਨੂੰ ਜਾਂਦੀ ਜਾਂਦੀ ਕੀ ਕਹਿ ਕੇ ਗਈ ਸੀ ਵੀ ਤੈਨੂੰ ਭਾਬੀ ਇੱਕ ਖੁਸ਼ਖਬਰੀ ਸੁਣਾਉਂਗੀ? ਮੈਂ ਜਦੋਂ ਤੈਨੂੰ ਕੱਲ ਫੋਨ ਆਇਆ, ਸੱਚ ਕੱਲ ਕਿੱਥੋਂ, ਅੱਜ ਸਵੇਰੇ ਫੋਨ ਆਇਆ, ਉਦੋਂ ਤੇਰਾ ਵੀਰਾ ਬੈਠਾ ਸੀ ਕੋਲ, ਫੇਰ ਨੀ ਮੈਂ ਪੁੱਛਿਆ, ਮੈਂ ਕਿਹਾ ਚੱਲ ਅੱਜ ਤਾਂ ਆਊਗੀ।
ਹਾਂ।
ਮੈਂ ਤਾਂ ਉਦੋਂ ਦੀ ਡਿੱਕੀ ਨੇ। ਮੈਨੂੰ ਪਹਿਲਾਂ ਉਹ ਗੱਲ ਦੱਸ, ਬਾਕੀ ਫੇਰ।
ਅੱਛਾ ਅੱਛਾ, ਉਹ ਤਾਂ ਭਾਬੀ ਆਏ ਸੀ ਖੁਸ਼ਖਬਰੀ, ਮੈਨੂੰ ਤਾਂ ਨਾ ਸੰਗ ਵੀ ਲੱਗਦੀ ਆ ਤੇ ਦੱਸਣ ਨੂੰ ਵੀ ਜੀ ਕਰਦਾ।
ਕੋਈ ਨੀ ਕੋਈ ਨੀ, ਦੱਸ ਦੇ, ਸੰਗਣ ਨੂੰ ਕੁਛ ਨਹੀਂ ਹੁੰਦਾ।
ਭਾਬੀ ਮੈਂ ਨਾ ਮਾਂ ਬਣਨ ਵਾਲੀ ਆ।
ਸੱਚੀ?
ਹਾਂ।
ਚੱਲ ਆ ਤਾਂ ਬਹੁਤ ਖੁਸ਼ੀ ਦੀ ਗੱਲ ਹੈ। ਚੱਲ ਬਾਕੀ ਆਪਦਾ ਹੁਣ ਫਿਰ ਧਿਆਨ ਰੱਖਿਆ ਕਰ। ਨਾਲੇ ਇੱਕ ਖੁਸ਼ੀ ਦੀ ਗੱਲ ਹੋਰ ਹੈ, ਜਵਾਕ ਨੂੰ ਦੇਖ ਕੇ ਦੇਖੀ ਸਹੀ ਤੇਰਾ ਵੀਰਾ ਖੁਸ਼ ਹੋ ਜਾਇਆ ਕਰੂਗਾ।
ਹਾਏ ਮੈਂ ਮਰ ਜਾ ਭਾਬੀ, ਮੈਂ ਨਹੀਂ ਆਏ ਸੋਚਿਆ ਸੀ ਵੀ ਜਵਾਕ ਨੂੰ ਦੇਖ ਕੇ ਵੀਰਾ ਵੀ ਢਹਿਲੇ ਪੈ ਜੂ ਤੇ ਮੇਰੇ ਨਾਲ ਵੀ ਬੋਲ ਪਊਗਾ, ਮੈਂ ਤਾਂ ਇਹ ਗੱਲ ਸੋਚੀ ਨਹੀਂ ਸੀ।
ਚੱਲ ਕੋਈ ਨੀ, ਬੋਲਣ ਨੂੰ ਕਿਹੜਾ ਹੁਣ ਕਿਹੜਾ ਉਹ ਦੂਰ ਹੈ, ਉਹ ਤਾਂ ਉੱਤੋਂ ਉੱਤੋਂ ਹੀ ਗੁੱਸਾ ਦਿਖਾਉਂਦਾ ਹੁੰਦਾ ਤੈਨੂੰ।
ਭਾਬੀ, ਹੁਣ ਤਾਂ ਮੇਰੇ ਜਵਾਕ ਵੀ ਹੋ ਜੂਗਾ, ਫਿਰ ਤਾਂ ਮੈਂ ਸਦਾ ਲਈ ਇਸ ਘਰੇ ਰਹਿ ਸਕਦੀ ਹਾਂ।
ਹਾਂ। ਨਹੀਂ ਕਮਲੀਏ, ਐ ਨਹੀਂ ਕਹਿੰਦੇ ਹੁੰਦੇ। ਸਦਾ ਲਈ ਇਸ ਘਰੇ ਕਿਉਂ ਰਹੇਂਗੀ ਤੂੰ? ਤੇਰਾ ਘਰ ਤਾਂ ਅਸਲੀ ਉਹੀ ਹੈ, ਇੱਥੇ ਤਾਂ ਹੁਣ ਤੂੰ ਮਿਲਣ ਨਹੀਂ ਆ ਸਕਦੀ ਆ, ਕਿਉਂ ਸਦਾ ਲਈ ਰਹੇ? ਵਧੀਆ ਤੈਨੂੰ ਪਰਿਵਾਰ ਮਿਲਿਆ, ਚੱਲ ਸੁੱਖ ਨਾਲ, ਠੀਕ ਹੈ। ਜਿਹਦੇ ਘਰਾਂ ਦੇ ਵਿੱਚ ਕਲੇਸ਼ ਹੁੰਦੇ ਨੇ ਕਮਲੀ, ਉਹਨਾਂ ਦੀਆਂ ਕੁੜੀਆਂ ਸਾਲ ਸਾਲ ਦੋ ਦੋ ਸਾਲ ਪੇਕੇ ਬੈਠੀਆਂ ਰਹਿੰਦੀਆਂ ਨੇ। ਉਹਨਾਂ ਨੂੰ ਪੁੱਛ ਕੇ ਦੇਖ ਕਿਉਂ ਬੈਠੇ ਸੁੱਖੀ ਸਾਂਦੀ। ਰੱਬ ਅੱਗੇ ਇਹ ਅਰਦਾਸ ਕਰਿਆ ਕਰ ਵੀ ਬੰਟੂ ਤੇ ਮੇਰਾ ਭਰਾ ਦੋਵੇਂ ਵਧੀਆ ਵਰਤਣ ਲੱਗ ਜਾਣ।
ਠੀਕ ਹੈ ਭਾਬੀ, ਕੋਈ ਗੱਲ ਨਹੀਂ, ਚੱਲ ਸੌਰੀ ਹਨਾ, ਮੈਂ ਐ ਕਹਤਾ ਸੀ ਮੈਂ ਸਦਾ ਲਈ ਰਹਿ ਪਿਆ ਇੱਥੇ। ਨਹੀਂ ਕਹਿੰਦੀ, ਮੈਂ ਤਾਂ ਭੁੱਲ ਹੀ ਜਾਂਦੀ ਹੁੰਦੀ ਹਾਂ ਹਰੇਕ ਗੱਲ, ਕਿਉਂਕਿ ਮੈਨੂੰ ਤਾਂ ਇੰਨੀ ਖੁਸ਼ੀ ਚੜੀ ਪਈ ਆ ਵੀ ਬੱਚਾ ਹੋ ਜੂ, ਵੀਰਾ ਮੇਰੇ ਨਾਲ ਬੋਲਣ ਲੱਗ ਜੂ, ਵੀ ਕਿਤੇ ਮੈਨੂੰ ਸਦਾ ਲਈ ਫੇਰ ਵੀਰਾ ਘਰੇ ਰੱਖ ਜੂਗਾ।
ਚੱਲ ਕੋਈ ਨਹੀਂ, ਸਦਾ ਲਈ ਨੂੰ ਤਾਂ ਤੇਰਾ ਘਰ ਹੈਗਾ, ਤੇਰੇ ਵੀਰੇ ਕੋਲੇ ਹੋਰ ਹੈ ਵੀ ਕੌਣ ਦੇਖਣ ਨੂੰ, ਤੂੰ ਹੀ ਸੀਗੀ।
ਹਾਂ
ਮਾਂ ਪਿਓ ਤਾਂ ਤੁਹਾਡੇ ਛੋਟੇ ਛੋਟਿਆਂ ਨੂੰ ਛੱਡ ਕੇ ਮਰ ਗਏ ਸੀਗੇ, ਤਾਂ ਹੀ ਤਾਂ ਉਹਨੂੰ ਗੁੱਸਾ ਜ਼ਿਆਦੇ ਆਉਂਦਾ ਵੀ ਐਡੀ ਕੁ ਨੂੰ ਮੈਂ ਪਾਲਿਆ ਸੀਗਾ। ਚਲੋ ਕੋਈ ਨਹੀਂ, ਛੱਡ ਪੁਰਾਣੀਆਂ ਗੱਲਾਂ, ਮੈਂ ਵੀ ਕਿਹੜੀਆਂ ਲੈ ਕੇ ਬਹਿ ਗਈ। ਚੱਲ ਹੁਣ ਕੋਈ ਟੈਨਸ਼ਨ ਨਾ ਲਿਆ ਕਰ, ਚੰਗਾ?
ਠੀਕ ਹੈ ਭਾਬੀ, ਕੋਈ ਟੈਨਸ਼ਨ ਨਹੀਂ ਲੈਂਦੀ।
ਆ ਜਾ ਚੰਗਾ, ਫੇਰ ਭੁੱਖੀ ਨਾ ਰਹਿ, ਆ ਜਾ ਤੈਨੂੰ ਬਣਾ ਕੇ ਕੁਛ ਖਵਾਵਾਂ ਨਾ ਚਾਹ ਪਿਆਵਾਂ।
ਚੰਗਾ ਭਾਬੀ, ਚੱਲ ਮੈਂ ਵੀ ਆ ਗਈ। ਲੈ ਭਾਬੀ ਨੇ ਤੇ ਇੱਕ ਗੱਲੋਂ ਮੈਨੂੰ ਸੋਚਾ ਪੰਛੀ ਚ ਵੀ ਪਾਤਾ। ਮੈਂ ਕੀ ਕਰਾਂ, ਉੱਥੇ ਮੈਂ ਰਹਿਣੀ ਨਹੀਂ, ਇੱਥੇ ਮੈਂ ਸਦਾ ਵਾਸਤੇ ਰਹਿ ਨਹੀਂ ਸਕਦੀ। ਹੋਰ ਹੀ ਕੁਛ ਮਾਰ ਦਿੰਦੀ ਆ ਭਾਬੀ ਵੀ। ਆ ਗਈ ਭਾਬੀ, ਮੈਂ ਆ ਗਈ। ਹੈ ਭਾਬੀ, ਬੰਟੂ ਦਾ ਸੁਭਾਅ ਤਾਂ ਤੁਸੀਂ ਦੇਖਿਆ ਹੀ ਆ ਵੀ ਚੰਗਾ ਗਾ, ਤੇ ਉਹਦੀ ਮਾਂ ਦਾ ਸੁਭਾਅ ਨਹੀਂ ਚੰਗਾ ਗਾ।
ਹੂੰ। ਚੱਲ ਕੋਈ ਨਹੀਂ, ਐ ਨਹੀਂ ਕਹਿੰਦੇ ਹੁੰਦੇ, ਉਹੀ ਤੇਰੀ ਮਾਂ ਗੀ। ਹੁਣ ਤਾਂ ਮਾੜੇ ਮੋਟੀਆਂ ਗੱਲਾਂ ਤਾਂ ਐ ਬੋਲਦੀਆਂ ਹੀ ਹੁੰਦੀਆਂ ਨੇਗੀਆਂ ਬੁੜੀਆਂ, ਆਪ ਹੀ ਲੋਟ ਆ ਜਾਂਦੀ ਹੁੰਦੀ ਹੈ ਕਹਾਣੀ, ਕੋਈ ਗੱਲ ਨਹੀਂ।
ਭਾਬੀ ਤੇਰੇ ਵਰਗੀ ਨਹੀਂ ਉਹ, ਸਾਰਾ ਕੰਮ ਕਰਾਉਂਦੀ ਆ ਮੈਥੋਂ, ਉੱਤੋਂ ਕਹਿੰਦੀ ਆ ਵੀ ਮੈਂ ਕੀਤਾ ਐ ਕੀਤਾ, ਤੂੰ ਕੀ ਕੀਤਾ, ਐ ਕਰ ਦਿੰਦੀ ਆ ਮੇਰੇ ਨਾਲ ਕਦੇ ਕਦੇ।
ਕੋਈ ਨਹੀਂ ਕੋਈ ਨਹੀਂ, ਕੰਮ ਤਾਂ ਆਪਦਾ ਕਰਮ ਹੈ, ਕੰਮ ਤਾਂ ਕਰਨਾ ਹੀ ਪੈਂਦਾ ਹੁੰਦਾ ਸਹੁਰੇ ਘਰੇ ਜਾ ਕੇ, ਪੇਕੇ ਘਰ ਵਾਲੀ ਮੌਜ ਨਹੀਂ ਮਿਲਦੀ ਹੁੰਦੀ ਉੱਥੇ ਕਮਲੀਏ।
ਹੈ ਨੀ ਭਾਬੀ, ਵੀਰਾ ਤੜਕੇ ਦਾ ਜਮੀ ਨੀ ਇੱਕ ਵਾਰੀ ਵੀ ਗੇੜਾ ਮਾਰਿਆ, ਮੈਂ ਤਾਂ ਕਦੋਂ ਦੀ ਦੇਖੀ ਜਾਂਦੀ ਆ, ਛੇ ਵੱਜਣ ਵਾਲੇ ਹੋਏ ਪਏ ਲੈ।
ਹੂੰ। ਚੱਲ ਕੋਈ ਨਹੀਂ, ਆ ਜਾਊਗਾ, ਕਿਸੇ ਪਾਸੇ ਵਗ ਗਿਆ ਹੋਊਗਾ, ਤੈਨੂੰ ਪਤਾ ਫੋਨ ਜਾ ਆਇਆ ਸੀ ਉਹਨੂੰ ਕਿਸੇ ਮੁੰਡੇ ਦਾ, ਉਹਦੇ ਨਾਲ ਹੀ ਨਹੀਂ ਪਤਾ ਕਿਸੇ ਪਾਸੇ ਹੋਰ ਤੁਰ ਗਿਆ ਹੋਵੇ। ਲੈ ਆ ਗਿਆ।
ਸਤਿ ਸ਼੍ਰੀ ਅਕਾਲ ਵੀਰੇ।
ਤੈਨੂੰ ਮੈਂ ਕੀ ਆਖਿਆ ਸੀਗਾ? ਮੈਨੂੰ ਫੋਨ ਕਰਦੀ ਜਦੋਂ ਇਹ ਬਾਗੇ।
ਚੱਲ ਕੋਈ ਨਹੀਂ ਜੀ, ਫੇਰ ਕੀ ਹੋ ਗਿਆ? ਕਹਿੰਦੀ ਮੈਂ ਰਹਿਣਾ ਗਾ ਅੱਜ, ਰਹਿਣਗੇ ਤਾਂ।
ਤੈਨੂੰ ਕੀ ਕਹਿ ਕੇ ਗਿਆ ਸੀ? ਮੇਰਾ ਕੋਈ ਹੁਕਮ ਹੀ ਨਹੀਂ ਇਹਦਾ ਮਤਲਬ। ਮੈਂ ਕੁੱਤਿਆਂ ਵਾਂਗੂ ਬਾਹਰ ਤੁਰਿਆ ਫਿਰਦਾਗਾ, ਉਡੀਕੀ ਜਾਂਦਾ ਵੀ ਕਦੋਂ ਜਾਣਗੇ ਕਦੋਂ ਜਾਣਗੇ।
ਚੱਲ ਕੋਈ ਨਹੀਂ, ਐ ਕਾਹਨੂੰ ਬੋਲਦੇ ਹੋ ਫਿਰ, ਇੱਕ ਰਾਤ ਨਾਲ ਕੀ ਹੋ ਜੂ, ਤੜਕੇ ਵਗ ਜੂਗੀ।
ਜਦੋਂ ਤੈਨੂੰ ਇੱਕ ਵਾਰੀ ਕਿਹਾ ਸੀ ਵੀ ਨਹੀਂ ਰੱਖਣਾ ਇਹਨੂੰ।
ਚੱਲ ਕੋਈ ਨਹੀਂ, ਹੁਣ ਫਿਰ ਰਹਿ ਪਈ, ਆਥਣ ਹੋ ਗਏ, ਹੁਣ ਕਿੱਧਰ ਵਗ ਜੇ ਇਹ?
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਨਹੀਂ ਤੇਰੇ ਲਾਪੜੇ ਪੈਣਗੇ ਮੈਥੋਂ। ਇਹਨੂੰ ਤੋੜ ਦੇ ਚੁੱਪ ਕਰਕੇ, ਨਹੀਂ ਮੈਂ ਇਸ ਘਰੋਂ ਨਿਕਲ ਜੂ ਫੇਰ ਨਾ ਆਖੀ।
ਕਿੱਧਰ ਨਿਕਲ ਜਾਓਗੇ, ਕਿੱਥੇ ਵਗ ਜਾਓਗੇ? ਆਪਦਾ ਚੁੱਪ ਕਰਕੇ ਉਧਰਲੇ ਦੂਜੇ ਕਮਰੇ 'ਚ ਪੈ ਜਾਓ, ਮੇਰੇ ਕੋਲੇ ਪੈ ਜੂਗੀ ਇੱਧਰ।
ਮੈਂ ਤੈਨੂੰ ਗੱਲ ਸਮਝਾਤੀ, ਦੇਖ ਮੈਂ ਘਰੋਂ ਜਾਣਾ, ਮੈਨੂੰ ਫੋਨ ਕਰਦੀ ਜਦੋਂ ਇਹ ਬਾਗੇ, ਠੀਕ ਹੈ? ਮੇਰੇ ਘਰੇ ਨਹੀਂ ਰਹਿਣੀ ਚਾਹੀਦੀ ਇਹ।
ਭਾਬੀ, ਵੀਰਾ ਤਾਂ ਤੇਰੇ ਨਾਲ ਲੜਨ ਹੀ ਲੱਗ ਗਿਆ।
ਚੱਲ ਕੋਈ ਨਹੀਂ, ਰੋ ਨਾ, ਤੈਨੂੰ ਪਤਾ ਹੀ ਹੈ ਇਹਦੇ ਸੁਭਾਅ ਦਾ, ਥੋੜਾ ਟਾਈਮ ਗੁੱਸਾ ਕਰੂਗਾ, ਹੁਣ ਆ ਜਾਊਗਾ ਅੱਧੇ ਘੰਟੇ ਨੂੰ, ਚਿੰਤਾ ਨਾ ਕਰ ਚੱਲ ਤੂੰ ਚੰਗਾ।
ਭਾਬੀ ਸੌਣ ਲੱਗੇ ਮੇਰੇ ਵੀਰੇ ਬਿਨਾਂ ਉੱਥੇ ਜੀ ਤਾਂ ਨਹੀਂ ਲੱਗਦਾ, ਮੈਂ ਵਗ ਤਾਂ ਗਈ ਪਰ ਇਹ ਤਾਂ ਮੈਨੂੰ ਜਮਾ ਹੀ ਨਹੀਂ ਦੇਖਣਾ ਚਾਹੁੰਦਾ।
ਚੱਲ ਕੋਈ ਨਹੀਂ, ਇਹ ਗੱਲਾਂ ਨਾ ਹੌਲੀ ਹੌਲੀ ਠੰਡੀਆਂ ਪੈਂਦੀਆਂ ਹੁੰਦੀਆਂ ਨੇ। ਇਹ ਤਾਂ ਮੈਨੂੰ ਨਾ ਤੜਕੇ ਕਹਿ ਕੇ ਗਿਆ ਸੀ, ਬਸ ਮੇਰੀ ਹਿੰਮਤ ਹੀ ਨਹੀਂ ਪਈ ਗਾ ਤੈਨੂੰ ਕਹਿਣ ਦੀ ਵੀ ਮੈਂ ਤੈਨੂੰ ਕਹਿ ਦਾਂ ਵੀ ਗਗਨ ਤੂੰ ਰਹਿ ਲਾ।
ਦੇਖੀ ਮੈਂ ਕਿੱਡੀ ਵੱਡੀ ਗਲਤੀ ਕਰਤੀ, ਹੁਣ ਮੈਂ ਆਪਦੇ ਘਰੇ ਵੀ ਨਹੀਂ ਰਹਿ ਸਕਦੀ। ਸੱਚੀ ਗੱਲ, ਆਪਦੀ ਮਨ ਮਰਜ਼ੀ ਨਾਲ ਉਦੋਂ ਭੱਜ ਗਈ, ਹੁਣ ਵੜ ਜਾ ਮੈਂ ਆਪਦੇ ਘਰੇ ਆ ਕੇ, ਮੈਂ ਆਪ ਹੀ ਗੁਨਾਹਗਾਰ ਆ ਇਸ ਗੱਲ ਦੀ।
ਚੱਲ ਕੋਈ ਨਹੀਂ, ਹੁਣ ਤੂੰ ਰੋ ਨਾ, ਰੋ ਨਾ, ਚੱਲ ਕੋਈ ਨਹੀਂ।
ਭਾਬੀ ਹਰ ਟਾਈਮ ਵੀ ਕੁਛ ਨਹੀਂ ਹੋਇਆ, ਛੇ ਹੀ ਵਜੇ, ਮੈਂ ਵਗ ਜਾਂਦੀ ਹਾਂ, ਠੀਕ ਆ ਨਾ?
ਹੁਣ ਤੂੰ ਕਿਹਦੇ ਨਾਲ ਜਾਏਂਗੀ?
ਭਾਬੀ ਬੱਸ ਦਾ ਟਾਈਮ ਹੈਗਾ, ਮੈਂ ਵਗ ਜੂੰਗੀ, ਕੋਈ ਗੱਲ ਨਹੀਂ। ਵੀਰੇ ਨੇ ਤਾਂ ਕਹਿਤਾ ਮੈਂ ਨਹੀਂ ਘਰੇ ਵੜਦਾ, ਮੈਂ ਨਹੀਂ ਕਹਿੰਦੀ ਵੀ ਉਹਨੂੰ ਕੁਛ ਵੀ ਹੋ ਜਾਏ, ਭਾਬੀ ਬਣ ਕੇ ਕੁਛ ਨਹੀਂ ਹੁੰਦਾ, ਮੈਂ ਜਾਂਦੀ ਹਾਂ, ਹਜੇ ਟਾਈਮ ਪਿਆਗਾ।
ਨਹੀਂ ਨਹੀਂ, ਤੂੰ ਜਾਣਾ ਨਹੀਂ, ਆਪਾਂ ਤੂੰ ਨਾ ਬੰਟੂ ਨੂੰ ਫੋਨ ਕਰ ਦੇ, ਉਹ ਲੈ ਜੂ।
ਕੁਛ ਨਹੀਂ ਹੁੰਦਾ
ਨਹੀਂ, ਤੂੰ ਬੰਟੂ ਨੂੰ ਫੋਨ ਕਰ ਦੇ, ਕੱਲੀ ਨੇ ਨਹੀਂ ਜਾਣਾ ਲੈ।
ਭਾਬੀ, ਮੈਨੂੰ ਅੱਡੇ ਤੱਕ ਛੱਡਿਆ, ਉਹ ਮੈਨੂੰ ਆਪੇ ਅੱਡੇ ਤੋਂ ਲੈ ਜਾਊਗਾ, ਕੁਛ ਨਹੀਂ ਹੁੰਦਾ। ਚੱਲ ਵੀਰਾ ਕਿਹੜਾ ਤੈਨੂੰ ਕੁਛ ਕਹਿੰਦਾ ਅੱਡੇ ਤੇ ਜਾਣ ਨੂੰ।
ਚੱਲ ਕੋਈ ਨਹੀਂ, ਆ ਜਾ, ਬੰਟੂ ਨੂੰ ਮੈਂ ਫੋਨ ਕਰ ਦੂੰਗੀ। ਚੱਲ ਉਹੀ ਨਾ, ਇਹ ਵੀ ਫਿਰ ਆਪਦੀ ਜਿੱਦ ਪਕਾਉਣ ਲੱਗ ਜਾਂਦੇ ਨੇਗੇ।
ਹਾਂ ਆ ਜਾ। ਓਹੋ।
ਉਹ ਗਗਨ ਤੂੰ?
ਹਾਂਜੀ ਮੈਂ ਆ ਗਈ, ਇੰਨੀ ਹੈਰਾਨੀ ਨਾਲ ਪੁੱਛਣ ਵਾਲੀ ਕੀ ਗੱਲ ਆ?
ਉਹ ਪੁੱਛਣ ਵਾਲੀ ਤਾਂ ਹੈ, ਸੱਤ ਵਜੇ ਪਏ ਆ, ਨਾ ਮੈਨੂੰ ਫੋਨ ਕੀਤਾ, ਤੂੰ ਆ ਵੀ ਗਈ, ਨਾਲੇ ਤੂੰ ਤਾਂ ਰਹਿਣ ਗਈ ਸੀ।
ਓਹੋ, ਮੈਂ ਰਹਿਣ ਵਾਸਤੇ ਗਈ ਸੀ, ਕੋਈ ਗੱਲ ਨਹੀਂ ਜੇ ਮੈਂ ਆ ਗਈ, ਬੱਸ ਦਾ ਟਾਈਮ ਸੀ ਸੱਤ ਵਜੇ ਵਾਲੇ ਦੀ, ਕੋਈ ਟੈਨਸ਼ਨ ਨਹੀਂ ਲੈਣ ਵਾਲੀ ਗੱਲ।
ਉਹ ਤੇਰੇ ਲਈ ਟੈਨਸ਼ਨ ਵਾਲੀ ਗੱਲ ਨਹੀਂ ਨਾ, ਮੇਰੇ ਲਈ ਤਾਂ ਹੈਗੀ ਆ।
ਉਹ ਜੀ ਚੱਲ ਮੈਂ ਮੰਨਦੀ ਆ, ਠੀਕ ਆ ਨਾ? ਦੇਖੋ ਮੈਨੂੰ ਭਾਬੀ ਨੇ ਬੜਾ ਹੀ ਜ਼ੋਰ ਲਾਇਆ ਸੀ, ਕਹਿੰਦੀ ਰਹਿ ਭਾ, ਵੀਰੇ ਨੇ ਬਹੁਤ ਜ਼ੋਰ ਲਾਇਆ ਸੀ, ਬਹੁਤ ਮੇਰੀ ਸੇਵਾ ਕੀਤੀ, ਪਰ ਮੇਰਾ ਉੱਥੇ ਰਹਿਣ ਤੋਂ ਦਿਲ ਡਰਦਾ ਸੀ, ਤਾਂ ਜੋ ਬੱਸ ਦਾ ਟਾਈਮ ਸੀ, ਮੈਂ ਤਾਂ ਭਾਬੀ ਨੂੰ ਆਖਿਆ ਭਾਬੀ ਬਣ ਕੇ ਮੈਂ ਅੱਡੇ ਤੱਕ ਚੱਲ, ਬਸ ਮੈਂ ਇੱਧਰ ਨੂੰ ਆ ਗਈ, ਮੈਂ ਕਿਹਾ ਬੰਟੂ ਨੂੰ ਵੀ ਨਾ ਫੋਨ ਕਰ।
ਉਹ ਤੇਰਾ ਤਾਂ ਦਿਮਾਗ ਨਹੀਂ ਕੰਮ ਕਰਦਾ। ਜੇ ਉਹ ਹੁਣ ਆਪਣੇ ਨਾਲ ਵਰਤਣ ਲੱਗਦੇ ਆ, ਤੂੰ ਵਰਤਦੀ ਨਹੀਂ। ਤੈਨੂੰ ਉਹਨਾਂ ਨੇ ਕਿਹਾ ਸੀ ਤਿੰਨ ਚਾਰ ਦਿਨ ਰਹਿ ਜਾ, ਰਹਿ ਆਉਂਦੀ ਦੱਸ, ਇੰਨੇ ਚ ਵੀਰੇ ਦਾ ਵੀ ਮਨ ਹੌਲਾ ਹੋ ਜਾਂਦਾ।
ਵੀਰੇ ਦਾ ਤਾਂ ਮਨ ਹੌਲਾ ਹੋ ਜਾਂਦਾ, ਵੀਰੇ ਨੇ ਤਾਂ ਮੈਨੂੰ ਕੀ ਕਹਿਣਾ ਸੀ। ਦੇਖ ਮੇਰਾ ਆਪਦੇ ਘਰ ਸੀ, ਉੱਥੇ ਰਹਿਣ ਨੂੰ ਵੀ ਮੈਨੂੰ ਕੋਈ ਡਰ ਨਹੀਂ ਸੀਗਾ, ਪਰ ਮੇਰਾ ਮਨ ਡਰਦਾ ਸੀ, ਉੱਤੋਂ ਰਾਤ ਪੈਂਦੀ ਆ, ਉੱਤੋਂ ਵੀਰਾ ਵੀ ਘਰੇ ਆ, ਭਾਬੀ ਵੀ ਘਰੇ ਆ, ਮੈਂ ਕਿਤੇ ਆਖਿਆ ਵੀਰਾ ਮੈਨੂੰ ਮਾਰ ਨਾ ਦੇਵੇ, ਉਹਦੇ ਵਾਲੀ ਗੱਲ ਉਵੇਂ ਫਿਰ ਮੈਂ ਡਰ ਡੁਰ ਕੇ ਬਸ ਆਪਦਾ ਮਨ ਬਣਾ ਲਿਆ ਵੀ ਮੈਂ ਗਗਨ ਉੱਥੇ ਹੀ ਚੱਲ, ਤਾਂਹੀਓ ਆ ਗਈ ਜੀ ਮੈਂ ਤਾਂ।
ਉਹ ਇੱਕ ਤਾਂ ਤੂੰ ਆਪਦੇ ਮਨ ਦੀਆਂ ਗੱਲਾਂ ਬਹੁਤ ਬਣਾਉਣੀ ਆ ਦੱਸ, ਐਂ ਤੈਨੂੰ ਵੀਰਾ ਮਾਰਨ ਲੱਗਿਆ?
ਕੋਈ ਗੱਲ ਨਹੀਂ, ਹੁਣ ਤੁਸੀਂ ਮੇਰੇ ਮਗਰ ਹੀ ਪੈ ਗਏ ਗੱਲ ਪੁੱਛਣ ਦੇ, ਤੂੰ ਮੈਨੂੰ ਤਾਂ ਲੱਗਦਾ ਤੁਸੀਂ ਮੈਥੋਂ ਖਹਿੜਾ ਛਡਾਉਣ ਨੂੰ ਫਿਰਦੇ ਹੋ ਵੀ ਇਹੀ ਆਪਦੇ ਪੇਕੇ ਵਗ ਜੂਗੀ, ਮੁ- ਮੁੜ ਕੇ ਉੱਥੇ ਹੀ ਰਹੀ ਜਾਊਗੀ, ਇੱਥੇ ਵਾਪਸ ਹੀ ਨਾ ਆਵੇ, ਆਹ ਗੱਲ ਤਾਂ ਨਹੀਂ ਕਿਤੇ?
ਉਹ ਮੇਰੇ ਗੱਲ ਨਾ ਪੈ, ਮੈਂ ਤਾਂ ਤੈਨੂੰ ਸਮਝਾਈ ਜਾਂਦਾ।
ਫਿਰ ਮੈਨੂੰ ਇੰਨਾ ਕਿਉਂ ਸਮਝਾਈ ਜਾਂਦੇ ਹੋ, ਮਜਬੂਰ ਕਿਉਂ ਕਰੀ ਜਾਂਦੇ ਹੋ? ਹੁਣ ਰਾਤ ਨੂੰ ਬੈਗ ਚੱਕ ਕੇ ਹੋਰ ਕਿੱਥੇ ਵਗ ਜਾ, ਫਿਰ ਤਾਂ ਮੈਂ ਮਾਰੀ ਜਾਂਦੀ ਆ, ਹੋਰ ਤਾਂ ਕੋਈ ਰਾਹ ਹੀ ਨਹੀਂ ਹੈਗਾ।
ਉਹ ਯਾਰ ਤੈਨੂੰ ਤਾਂ ਸਮਝਾਉਣਾ ਵੀ ਗੁਨਾਹ ਹੈ, ਤੂੰ ਤਾਂ ਨਾ ਕਲੇਸ਼ ਫੜ ਕੇ ਬਹਿ ਜਾਂਦੀ ਆ ਬਸ।
ਕਲੇਸ਼ ਫੜ ਕੇ ਬਹਿ ਜਾਂਦੀ ਆ ਨਾਲ, ਹਾਏ ਕਲੇਸ਼ ਫੜ ਕੇ ਬਹਿ ਜਾਂਦੀ ਆ। ਤੇ ਭਾਬੀ ਨੇ ਮੈਨੂੰ ਕੀ ਕਿਹਾ ਸੀ? ਕਹਿੰਦੀ ਜਿਨ੍ਹਾਂ ਦੀਆਂ ਕੁੜੀਆਂ ਕਰਦੀਆਂ ਕਲੇਸ਼ ਤੇ ਉਹ ਸਦਾ ਲਈ ਹੁੰਦੀਆਂ ਪੇਕੇ ਘਰ। ਹਾਏ ਗਗਨ, ਕਰ ਕੋਈ ਵੱਡਾ ਧਮਾਕਾ।
ਹਾਂਜੀ, ਸਤਿ ਸ੍ਰੀ ਅਕਾਲ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ, ਵੀਡੀਓ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ।
ਜਿਹੜੇ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਦਿੱਤੀ ਬੈਲ ਜਰੂਰ ਦਬਾ ਲਿਆ ਕਰੋ ਤਾਂ ਜੋ ਤੁਹਾਡੇ ਕੋਲੇ ਸਾਡੀਆਂ ਨਵੀਆਂ-ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਆਪਣੇ ਦੋਸਤਾਂ ਦੇ ਵਿੱਚ ਸ਼ੇਅਰ ਜਰੂਰ ਕਰ ਦਿਆ ਕਰੋ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।